ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਤੇ ਟਾਈਮ 10:18 ਹੋ ਗਏ ਆ ਤੇ ਆਪਾਂ ਉੱਠ ਕੇ ਰੈਡੀ ਹੋ ਗਏ ਆ ਆਪਣੇ ਅੱਜ ਦੇ ਦਿਨ ਦੇ ਕੰਮਕਾਰ ਸ਼ੁਰੂ ਕਰਨ ਦੇ ਲਈ। ਹੋਰ ਸ਼ਮਾ, ਠੀਕ ਠਾਕ? Good morning.
ਹਾਂਜੀ, ਗੁੱਡ ਮਾਰਨਿੰਗ ਜੀ।
ਤੇ ਸ਼ਮਾ ਨੇ ਉੱਠ ਕੇ ਸਾਰਾ ਆਪਣਾ ਮਿੱਤਰੋ ਕੰਮਕਾਰ ਸਾਰਾ ਨਿਬੇੜਤਾ ਤੇ ਸਫਾਈ ਅਭਿਆਨ ਚੱਲ ਰਿਹਾ ਹੈ ਹਲੇ।
ਚੱਲ ਰਿਹਾ ਜੀ ਸਫਾਈ। ਹਾਂਜੀ।
ਤੇ ਸਾਡੀ ਪੈਂਤਰੀ ਬੈਠੀ ਵੇਟ ਕਰ ਰਹੀ ਹੈ ਬਾਹਰ ਵੀ ਕੋਈ ਦਰਵਾਜ਼ਾ ਖੋਲੇ ਤੇ ਅਸੀਂ ਬਾਹਰ ਨੂੰ ਜਾਈਏ, ਹਨਾ ਪੈਂਤੀ, ਹਨਾ ਬਾਈ?
ਹੁਣ ਤਾਂ ਥੋੜਾ ਸਿਆਣਾ ਹੋ ਗਿਆ ਜੀ।
ਹਾਂ, ਹੁਣ ਅੱਗੇ ਅੱਗੇ ਵਾਂਗ ਨਹੀਂ ਕਰਦਾ, ਹਨਾ?
ਹਾਂਜੀ, ਅੱਗੇ ਵਾਂਗ ਨਹੀਂ ਕਰਦਾ। ਅੱਗੇ ਦਰਵਾਜ਼ਾ ਖੋਲਦੇ ਜਦੇ ਬਾਹਰ ਭੱਜ ਜਾਂਦਾ ਸੀ, ਹੁਣ ਨਹੀਂ ਭੱਜਦਾ ਹੈਗਾ ਜੀ।
ਹੁਣ ਨਹੀਂ ਭੱਜਦਾ।
ਹਾਂਜੀ।
ਤੇ ਬਾਕੀ ਦੇਖੋ 10:18 ਹੋ ਗਏ, 10:30 ਹੋ ਗਏ ਆ ਤੇ ਨਿਆਣੇ ਸਾਡੇ ਹਾਲੇ ਤੱਕ ਸੁੱਤੇ ਪਏ ਨੇ ਕਿਉਂਕਿ ਰਾਤ ਨੂੰ ਸੌਂਦੇ ਨਹੀਂ ਹੈਗੇ। ਦੱਸੀ ਮੈਂ ਰਾਤ ਕੀ ਕਿੰਨੇ ਵਜੇ ਗੁਰਬਾਜ ਜਾਗਦਾ ਫਿਰਦਾ ਸੀਗਾ?
ਰਾਤ 1 ਵਜੇ ਗੁਰਬਾਜ ਤਾਸ਼ ਚੱਕੀ ਫਿਰੇ ਵੀ ਤਾਸ਼ ਖੇਡੋ ਮੇਰੇ ਨਾਲ, ਉਹ ਸੌਣ ਦੋਏ ਜਣੇ ਉਹਨੂੰ ਫਿਰ ਸੌਣ ਨਾ ਦੇਵੇ।
1 ਵਜੇ ਮਿੱਤਰੋ, ਰਾਤ ਦੇ 1 ਵਜੇ ਅਸੀਂ 11 ਵਜੇ ਸ਼ਾਪ ਆਫ ਕਰਕੇ ਆਏ ਆ ਤੇ ਆ ਕੇ ਉੱਤੇ ਆਪਣਾ ਰੋਟੀ ਪਾਣੀ ਖਾਧਾ, ਵਲੌਗ ਸੈਟਿੰਗ ਕਰ ਰਿਹਾ ਸੀਗਾ ਮੈਂ, ਤੇ ਉਹ 1 ਵਜੇ ਤਾਸ਼ ਚੱਕੀ ਫਿਰੇ ਆਪਣੇ, ਦੱਸ ਕਹਿੰਦਾ ਮੇਰੇ ਤਾਸ਼ ਖੇਡੋ ਆ ਗਈ।
ਹਾਂਜੀ, ਉਹ ਨਿਆਣਿਆਂ ਨੂੰ ਵੀ ਤੰਗ ਕਰਦਾ ਸੀ ਉਹ ਦੋਏ। ਮੈਂ ਕਿਹਾ ਪੁੱਤ ਸੌਂ ਜਾਓ ਹੁਣ, ਕਹਿੰਦਾ ਤੰਗ ਕਰਦਾ, ਗੁੱਸੇ ਆ ਕੇ ਇੱਥੇ ਖੜ ਗਿਆ ਬਾਹਰ, ਗੁੱਸੇ ਹੋ ਗਿਆ ਉਹਨਾਂ ਨਾਲ।
ਤੇ ਹੁਣ ਦੇਖੋ 10:30 ਹੋ ਗਏ ਆ ਤੇ ਉਹਨਾਂ ਦੇ ਘਰਾੜੇ ਦੀ ਆਵਾਜ਼ ਮੈਨੂੰ ਉਰੇ ਤੱਕ ਸੁਣਦੀ ਤੇ ਮੈਂ ਹੁਣ ਤੁਹਾਨੂੰ ਵੀ ਸੁਣਾਉਣਾ।
ਮੈਂ ਨਾ ਪੱਖਾ ਵੀ ਬੰਦ ਕਰਤਾ ਸੀਗਾ ਜੀ। ਮੈਂ ਕਿਹਾ ਵੀ ਚੱਲ ਅੱਗੇ ਉੱਠ ਜਾਂਦੇ ਨੇ ਜੀ 9:30, 9, 9:30 ਵਜੇ, ਉਹ ਉੱਠੇ ਹੀ ਨਹੀਂ ਜੀ।
ਹਾਂ,
ਮੈਂ ਕਿਹਾ ਚੱਲ ਸੌਂ ਲੈਣ ਦੋ ਫਿਰ ਵੀ ਛੁੱਟੀਆਂ ਹੀ ਨੇ।
ਤੇ ਤੁਹਾਨੂੰ ਆਪਾਂ ਦਿਖਾਉਂਦੇ ਆ ਕਿੱਥੇ ਸੌਂਦੇ ਤੇ ਕਿੱਦਾਂ ਸੌਂਦੇ ਨੇ ਬੱਚੇ ਆਪਣੇ ਦੇਖੋ ਤਾਂ। ਦਿਲਜੋਤ,
ਸੌਂ ਜਾ, ਸੌਂ ਜਾ।
Good morning. ਚੱਲ ਡਾਂਸ ਖੇਲੀਏ। ਅੱਛਾ ਨੇ ਉੱਠੋ ਪੁੱਤੀ, ਉੱਠੋ, ਬਹੁਤ ਟਾਈਮ ਹੋ ਗਿਆ ਹੁਣ। ਹੂੰ ਪਿੰਡੀ ਉੱਠ ਉੱਠ ਗਿਆ ਹੈ।
ਹੋਰ ਸੋਣਾ ਜੀ ਸੋਣ ਪੁੱਤ।
ਹਲੇ ਲੱਗਦਾ ਵੀ ਨੀਂਦ ਪੂਰੀ ਹੋਈ ਨਹੀਂ ਹੈਗੀ, ਹਲੇ ਹੋਰ ਸੌਣਗੇ ਇਹ। ਉੱਠ ਖੜੀ ਬਈ ਹਲੀ ਚਿੜੀ, ਉੱਠ ਖੜੀ। ਗੁੱਡ ਮਾਰਨਿੰਗ ਕਹਿ ਸਾਰਿਆਂ ਨੂੰ ਇੱਕ ਵਾਰੀ।
Good morning.
ਹੈ
Good morning.
ਹੱਥ ਜੋੜ ਕੇ।
Good morning.
ਉਹ ਗੁੱਡ ਮਾਰਨਿੰਗ ਹੋ ਗਈ ਬਾਈ, ਗੁੱਡ ਮਾਰਨਿੰਗ ਹੋ ਗਈ। ਚੱਲ ਤਾਸ਼ ਖੇਲੀਏ ਫਿਰ, ਤਾਸ਼ ਖੇਲੀਏ। ਸੌਂ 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 ਸੌਂ। ਅੱਛਾ ਮੈਂ ਕੁਝ ਚਾਹ ਬਣਾ, ਆਪਾਂ ਛਕੀਏ ਮਤਲਬ।
ਹਾਂਜੀ ਹਾਂਜੀ, ਧਰੀ ਹੋਈ ਸੀ ਮੈਂ ਚਾਹ।
ਠੀਕ ਹੈ, ਆਪਾਂ ਕਰੀਏ।
ਹਾਂਜੀ।
ਠੀਕ ਹੈ।
ਉੱਠ ਕੇ ਤਦ ਉੱਠਦਾ ਹੋਤਾ ਹੈ और मैं कहता है कि केला पर बातों का मुंह कपट ਕਰਕੇ ਤੋੜਦਾ था।
ਹੈ ਇੱਕ ਮੈਂ ਤੁਹਾਨੂੰ ਮਿੱਤਰੋ ਅੱਜ ਕਮਾਲ ਦੀ ਗੱਲ ਦੱਸਦਾ। ਆਹ ਦੇਖੋ ਹੱਥੇ ਵਿੱਚ ਬੂਟ ਫੜੇ ਹੋਏ ਇੱਧਰ, ਤੇ ਕਮਾਲ ਦੀ ਗੱਲ ਇਹ ਆ ਵੀ ਮੇਰੇ ਕੋਲ ਨਾ ਪੈਰਾਂ 'ਚ ਪਾਉਣ ਵਾਸਤੇ ਚੱਪਲਾਂ ਹੀ ਹੈ ਨਹੀਂ। ਆਹ ਦੇਖੋ ਇੱਧਰ ਨੰਗੇ ਪੈਰ, ਕਿਉਂਕਿ ਚੱਪਲਾਂ ਪਾਉਣ ਦਾ ਸਮਾਂ ਹੀ ਨਹੀਂ ਹੁੰਦਾ ਹੈਗਾ। ਬਸ ਸੁੱਤੇ ਉੱਠਦੇ ਹੀ ਬੁਰਸ਼ ਕੀਤਾ ਤੇ ਆਪਣਾ ਰੈਡੀ ਹੋ ਗਏ ਆ, ਬਸ ਸ਼ੂਜ਼ ਪਾ ਲੈਣੇ ਤੇ ਸ਼ਾਮ ਨੂੰ ਆਪਣਾ ਕੰਮਕਾਰ ਖਤਮ ਕਰਕੇ ਉਸ ਤੋਂ ਬਾਅਦ ਸ਼ੂ ਖੋਲ ਦੇਣੇ ਆ ਤੇ ਫਿਰ ਆਪਣਾ ਸੌ ਜਾਣਾ। ਚੱਪਲਾਂ ਮੇਰੇ ਕੋਲ ਹੈ ਹੀ ਨਹੀਂ ਯਾਰ, ਕਦੇ ਜਦੋਂ ਮੈਂ ਆਪਣੀ ਸ਼ਾਪ ਲੱਤੀ ਹੈ ਨਾ, ਚੱਪਲਾਂ ਪਾਉਣ ਦਾ ਸਬੱਬ ਬਣਿਆ ਨਹੀਂ, ਕਿਉਂਕਿ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਬਸ। ਕਦੇ ਆ ਹੁਣ ਦੇਖ, ਹੁਣ ਤੇ ਬੂਟ ਪਾ ਲੈਣੇ ਨਾ ਤੇ ਹੁਣ ਤੇ ਬਸ ਦੌੜ ਭੱਜੇ। ਹਾਲੇ ਤਾਂ ਮੈਂ ਥੋੜ੍ਹਾ ਲੇਟ ਪਏ ਆ। ਜੇ ਕਿਤੇ ਮੈਂ ਜਿੰਮ ਜਾਣਾ ਹੁੰਦਾ ਤਾਂ 7 ਵਜੇ ਨੂੰ ਪੈ ਜਾਣੇ ਸੀ ਮੇਰੇ ਬੂਟ ਮੇਰੇ। ਅੱਜ ਤਾਂ ਫਿਰ ਵੀ ਚਲੋ ਲੈ ਕੇ 10:30 ਹੋ ਗਿਆ, ਇਹ 7 ਵਜੇ ਦੇ ਬੂਟ ਪੈ ਜਾਂਦੇ ਆ, ਫਿਰ ਆ ਕੇ ਖੋਲ ਕੇ ਨਹਾ ਧੋ ਕੇ ਫਿਰ ਦੁਬਾਰਾ ਪੈ ਜਾਣੇ ਆ। ਇਹ ਆ ਵੀ ਬੂਟ ਜ਼ਰੂਰ ਚੇਂਜ ਹੁੰਦੇ ਰਹਿੰਦੇ ਆ, ਪਰ ਚੱਪਲਾਂ ਨਹੀਂ ਹੈਗੀਆਂ। ਪੱਕੀ ਗੱਲ ਹੈ ਨਾ?
ਪੱਕੀ ਗੱਲ ਹੈ, ਤੁਹਾਡੇ ਕੋਲ ਚੱਪਲਾਂ ਨਹੀਂ ਹੈਗੀਆਂ। ਬੂਟਾਂ ਦੇ ਬਹੁਤ ਜੋੜੇ ਆ ਪਰ ਚੱਪਲਾਂ ਦਾ ਕੋਈ ਵੀ ਨਹੀਂ ਜੇ ਕਦੇ।
ਬੂਟਾਂ ਸਾਰੀਆਂ ਜੇ ਆਹ ਦੇਖ ਲਓ, ਤੇ ਇਹ ਵੀ ਆਪਣੇ ਹੀ ਸਾਰੇ ਸੁੱਖ ਨਾਲ ਸਾਰੇ ਆਪਣੇ ਹੀ ਆ, ਤੇ ਇੱਧਰ ਅਲਮਾਰੀ ਲੱਗੀ ਉਹ ਵੀ ਸੁੱਖ ਨਾਲ ਸਾਰੇ ਆਪਣੇ ਹੀ ਆ, ਤੇ ਬੈੱਡ ਸਾਰੇ ਉਹ ਵੀ ਸਾਰੇ ਆਪਣੇ ਪਏ ਆ। ਇੱਕ ਤਾਂ ਜਿਹੜਾ ਇੱਧਰ ਉਧਰ ਕਿਤੇ ਪਿਆ ਹੋਣਾ ਬਾਹਰ ਅੰਦਰ ਨਾ।
ਹਾਂ ਹਾਂਜੀ, ਬੂਟਾਂ ਦੇ ਬਹੁਤ ਜੋੜੇ ਆ ਪਰ ਚੱਪਲਾਂ ਨਹੀਂ ਹੈਗੀਆਂ ਜੀ ਤੁਹਾਡੇ।
ਸਹੀ ਗੱਲ ਹੈ। ਮੈਨੂੰ ਬਾਪੂ ਗਾਲਾਂ ਹੀ ਕੱਢਦਾ ਹੁੰਦਾ, ਕਹਿੰਦਾ ਤੂੰ ਇੰਨੇ ਬੂਟ ਕਹਿੰਦਾ ਕਰਦਾ ਕੀ ਹੁੰਦਾ, ਪਹਿਲਾਂ ਬੂਟ ਨੂੰ ਤੋੜਿਆ ਕਰ, ਉਸ ਤੋਂ ਬਾਅਦ ਲੈ ਕੇ ਆਇਆ ਕਰ। ਤੇ ਮੈਨੂੰ ਏਦਾਂ ਹੁੰਦਾ ਮੈਂ ਰੋਜ਼ ਪਾਉਣੇ ਹੁੰਦੇ ਆ, ਦਿਨ ਦੇ ਵਿੱਚ ਕਈ ਵਾਰੀ ਚੇਂਜ ਵੀ ਹੁੰਦਾ, ਕਈ ਵਾਰ ਬੰਦਾ ਮੰਨਦਾ ਹੁੰਦਾ ਨਾ ਵੀ ਅੱਜ ਸਵੇਰੇ ਆਹ ਬੂਟ ਪਾ ਲਏ, ਜਿੰਮ ਤੋਂ ਬਾਅਦ ਚ ਆ ਕੇ ਆਹ ਪਾ ਲਏ, ਫਿਰ ਆਹ ਬਾਅਦ ਦਿਨ 'ਚ ਦੋ ਤਿੰਨ ਸ਼ੂਟ ਚੇਂਜ ਕਰਨੇ ਪੈਣੇ ਆ ਆਪਣੇ ਮਨ ਨੂੰ ਸੈਟੀਸਫੈਕਸ਼ਨ ਦੇਣ ਵਾਸਤੇ। ਗੱਲਾਂ ਬਸ ਏਦਾਂ ਹੀ ਆ। ਬਾਕੀ ਮੈਨੂੰ ਸ਼ੌਂਕ ਹੈ ਮਤਲਬ ਬੂਟਾਂ ਤੇ ਘੜੀਆਂ ਦਾ ਤੇ ਐਨਕਾਂ ਦਾ ਹੀ ਸ਼ੌਂਕ ਹੈ, ਹੋਰ ਦਾਸ ਨੂੰ ਸ਼ੌਂਕ ਕੋਈ ਚੀਜ਼ ਦਾ ਨਹੀਂ ਹੈਗਾ।
ਐਨਕਾਂ ਅਸੀਂ ਜਦੋਂ ਕਿਤੇ ਜਾਈਦਾ ਬਾਹਰ ਬੂਰ ਤੇ ਅਸੀਂ ਐ ਰੱਖ ਦਈਦੀਆਂ, ਫਿਰ ਉੱਥੇ ਕਈ ਵਾਰੀ ਭੁੱਲ ਆਈਦੀਆਂ।
ਉਹ ਤੁਸੀਂ ਚ ਕਹੀ ਸੀ ਮੈਡਮ, ਐਨਕਾਂ ਮੇਰੀਆਂ ਮੇਰੇ ਹੁਣ ਵੀ ਯਾਦ ਹੈ।
ਮੈਂ ਕਹਿੰਦੀ ਹਾਂ ਕਦੇ ਇੱਕ ਦਿਨ ਉਹਦੇ ਵੀ ਜਿਹੜਾ ਵੀਰਾ ਕਬਾਬ ਨਹੀਂ ਲੈ ਕੇ ਜਾਂਦਾ, ਉਹਦੇ ਫਰਗੋਨੇ ਤੁਸੀਂ ਐਨਕਾਂ ਰੱਖਦੀਆਂ। ਮੈਨੂੰ ਘਰੇ ਕਰੀ ਜਾਣ ਲੱਭ ਐਨਕਾਂ, ਲੱਭ ਐਨਕਾਂ, ਉਹ ਉਰੇ ਹੈ ਨਾ ਐਨਕਾਂ। ਉਹ ਤੇ ਫਿਰ ਹਰਮਨ ਨੇ ਦੱਸਿਆ, ਕਹਿੰਦਾ ਵੀ ਤੇਰੀਆਂ ਇੱਕ ਐਨਕਾਂ ਨਾ ਕਬਾਬ ਵਾਲੇ ਦੀ ਕਾਰ 'ਚ ਪਈਆਂ ਨੇ, ਫਰਗੋਨੇ 'ਚ ਪਈਆਂ ਨੇ। ਬਸ ਮੈਂ ਕਿਹਾ ਪੁੱਤ ਚੱਕ ਕੇ ਲਿਆਈ ਫਿਰ।
ਹਾਂ, ਉਹ ਆਵਾਜ਼ ਤਾਰੀਆਂ ਦੀ।
ਮੈਂ ਕਿਹਾ ਅਸੀਂ ਘਰੇ ਲੱਭੀ ਜਾਂਦੇ ਹਾਂ, ਤੁਸੀਂ ਐਵੇਂ ਬਹੁਤ ਐਨਕਾਂ ਛੱਡ ਦਿੰਦੇ ਹੋ ਹਨਾ ਜੀ।
ਕੀ ਕਰੀਏ ਹੁਣ ਫਿਰ ਏਦਾਂ ਹੀ ਆ, ਯਾਦ ਦੱਸ ਜਦੋਂ।
ਇੱਕ ਐਨਕਾਂ ਤੁਸੀਂ ਹੁਣ ਛੱਡੀਆਂ ਵੀ ਆ, ਜਦੋਂ ਗੁਲਾਬ ਸਿੱਧੂ ਦੇਖਣ ਗਏ ਉਦਣ ਵੀ ਉਹ ਵੀਰ ਜੀ ਦੀ ਗੱਡੀ 'ਚ ਐਨਕਾਂ, ਇੱਕ ਐਨਕਾਂ ਤੁਹਾਡੀਆਂ ਉੱਥੇ ਨੇ।
ਆ ਹੈਗੀਆਂ ਨੇ ਮਿੱਤਰੋ ਮੱਠੀਆਂ, ਇਹ ਆਪਾਂ ਜੋ ਲਦਿਸਪੋਲੀ ਗਏ ਸੀ ਨਾ, ਉੱਥੋਂ ਆਪਾਂ ਇੰਡੀਅਨ ਸਟੋਰ ਤੋਂ ਲੈ ਕੇ ਆਏ ਸੀਗੇ ਆਪਣੀ ਬਾਈ ਉਹਨਾਂ ਤੋਂ। ਤੇ ਮੱਠੀਆਂ ਹਲੇ ਖੁੱਲਦੀਆਂ ਨਹੀਂ ਮੱਠੀਆਂ ਤੇ ਖੁੱਲਦੀਆਂ।
ਉਹ ਤਾਂ ਖੋਲੀ ਜੀ, ਮੈਂ ਖਾ ਲਈ ਬਸ। ਬੱਚਿਆਂ ਨੂੰ ਹਜੇ ਹੋਰ ਹੀ ਨਹੀਂ ਮੁੱਕਿਆ ਜੀ ਸਮਾਨ, ਬਸ ਅੱਜ ਦੇਖਦੀ ਆ ਇਹ ਹੁਣ ਬਸ ਅੱਧੇ ਘੰਟੇ ਚ ਪਾਰ ਹੈ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਨਾ ਪੁਰਾਣੀ ਚੀਜ਼ਾਂ ਦੇ ਡਿਸ਼ਾਂ ਦੇ ਨਾਂ ਵੀ ਨਹੀਂ ਪਤਾ ਹੋਣੇ, ਬੰਦੇ ਭੁੱਲਦੇ ਚਲੇ ਨੇ ਬੱਚੇ ਹਨਾ। ਸਾਡਾ ਫਰਜ਼ ਬਣਦਾ ਹੈ ਆਪਣੇ ਬੱਚਿਆਂ ਨੂੰ ਜਿਹੜੀ ਪੁਰਾਣੀ ਆਪਣੀ ਖੁਰਾਕ ਹੈ, ਆਪਣੇ ਪੁਰਾਣੇ ਫੂਡ ਹੈ ਜਿਹੜੇ ਹਨਾ, ਚਾਹੇ ਜੰਕ ਫੂਡ, ਇਹ ਵੀ ਜੰਕ ਫੂਡ ਦੇ ਵਿੱਚ ਹੀ ਆਉਂਦਾ।
ਹਾਂ ਹਾਂਜੀ
ਤੇ ਸਾਨੂੰ ਦੱਸਣਾ ਚਾਹੀਦਾ ਵੀ ਸਾਡੇ ਜੰਕ ਫੂਡ ਅੱਗੇ ਇਹ ਹੁੰਦੇ ਸੀਗੇ, ਮੱਠੀਆਂ ਹੁੰਦੀਆਂ ਸੀ ਸਾਡੀਆਂ, ਜਲੇਬੀ ਸਾਡੀ ਜੰਕ ਫੂਡ ਸੀਗੀ ਹਨਾ।
ਹਾਂਜੀ, ਕਟਰ ਮਟਰ। ਹਾਂਜੀ।
ਤੇ ਦੇਖੋ ਮਿੱਤਰੋ, ਇਹ ਮੈਂ ਅੱਜ ਇਹਨੂੰ ਦੇਖ ਕੇ ਨਾ ਮੇਰੇ ਫਤਿਹਗੜ੍ਹ ਸਾਹਿਬ ਸਭਾ ਯਾਦ ਆ ਗਈ। ਜਦ ਜਾਂਦੇ ਹੁੰਦੇ ਰਸਤੇ ਲੰਗਰ ਲੱਗੇ ਹੁੰਦੇ ਨੇ, ਚਾਹ ਮੱਠੀ ਚਾਹ ਮੱਠੀ ਚੱਲਦੀ ਹੁੰਦੀ ਸੀਗੀ, ਇਹੀ ਹੁੰਦੀ ਸੀ ਨਾ।
ਹਾਂਜੀ, ਇਹ ਪਹਿਲਾਂ ਇਹੀ ਹੁੰਦੇ ਸੀ। ਹਾਂਜੀ।
ਲੈ ਵੀ ਸਾਡਾ ਕਲਾ ਗੁਰਬਾਜ ਸਿੰਘ ਉੱਠਿਆ ਹੈ, ਬਾਕੀ ਹਲੇ ਨਿਆਣੇ ਸੁੱਤੇ ਪਏ ਆ। ਬੁਸ਼ ਕਰਦੀ ਪੁੱਤੀ ਮੇਰੀ, ਬੁਸ਼ ਕਰਦੀ ਆ ਹੈਂ?
ਕਰਦੇ ਹਾਂ।
ਤਾਂ ਤਾਂ ਮੜਾ ਜਾ ਤਾਂ ਦੰਦ ਤੈਂ ਬੁਸ਼ ਕਿੱਥੇ ਕੀਤਾ, ਤੇਰੇ ਤਾਂ ਦੰਦੇ ਨਹੀਂ ਹੈਗੇ।
ਉਹਦੇ ਇੱਕ ਵਾਲੀ ਕੇ ਆਈ।
ਇੱਥੇ ਤੇਰੇ ਦੰਦੇ ਹੀ ਤੇਰੇ ਹੈਗੇ, ਤੈਂ ਬੁਸ਼ ਸਾਈਡਾਂ ਤੇ ਕਰ ਲਿਆ, ਜਾੜਾਂ ਨੂੰ ਕਰ ਲਿਆ ਹੈ।
ਨਾ ਇੱਕ ਦਾ।
ਤੇ ਉਹਲੇ ਵੀ ਵਾਟੇ ਦਾ।
ਉਹਦੀ ਗੱਲ ਤਾਂ ਚੱਲ ਚਲੀਏ, ਕਰ ਲੈ ਕੁਛ। ਆਇਆ ਫਿਰ ਤੈਨੂੰ ਚਾਹ ਪਿਲਾਵਾਂ ਘੁੱਟ, ਆ ਜਾ ਫਿਰ। ਚਲੋ ਵੈਰੀ ਗੁੱਡ। ਉਸਤਾਦ ਸੁੱਤੇ ਪਏ ਹਾਲੇ, ਠਾਲ ਦੇ ਨੂੰ। ਸੁੱਤਾ ਉੱਠਦੀ ਐਕਟਿਵ ਹੋ ਜਾਂਦਾ ਹੈ। ਸ਼ਾਨ ਵੀ ਦੇ ਕੱਢ ਕੁਝ ਸ਼ਾਨ ਦੇ।
ਉਹ ਦੇਖਦਾ ਨਾ।
ਫੋਨ ਦੇਖਦਾ ਤਾਂ।
ਫੋਨ ਦੇਖਦਾ ਤਾਂ ਕੱਢ ਕੁਝ ਨਹੀਂ ਕੱਢ, ਪੈਰਾਂ ਕੱਢੇ ਪੈਰਾਂ 'ਚ।
ਡੰਡਾ ਦੇ।
ਮੁੱਟਾ ਤਾਂ ਕਦੇ ਹੀ ਨਹੀਂ ਹੁੰਦਾ।
ਚੱਲ ਰਹਿੰਦੇ ਆ, ਚੱਲੀਏ ਆਪਾਂ ਠਾਲ ਦਿੰਦੇ ਆ। ਨਿਆਣਿਓ ਉੱਠੋ ਪੁੱਤਰੀਓ, ਠੀਕ ਹੈ, ਆ ਜਾਓ ਉੱਠ ਕੇ। ਵੈਰੀ ਗੁੱਡ ਹੋ ਗਿਆ ਕੰਮ। ਆਏ ਪੁੱਤ ਗੁਰਬਾਜ ਤੂੰ ਆ ਜਾ, ਆਪਾਂ ਚੱਲੀਏ ਬਾਹਰ।
ਬਾਹਰ ਛਾਣਾ ਪੁੱਤਰ।
ਗੁਰਬਾਜ ਛਾਣਾ ਬੱਚਾ ਸਾਡਾ। ਅਰੇ ਮੱਠੀ
ਲੈ ਬੱਤੀ।
ਔਰ ਇਹ ਹਮਰੇ ਮੇਰੇ ਕੋਲ ਆ। ਪਤਾ ਕਿਆ ਹੁੰਦੀ ਹੈ, ਕਿਆ ਚੀਜ਼ ਹੈ ਇਹ?
ਮੱਠੀ।
ਮੱਠੀ ਪਤਾ ਕਿਆ ਹੁੰਦੀ ਹੈ?
ਕੀ?
ਕਿਆ ਹੁੰਦੀ ਹੈ ਮੱਠੀ?
ਕਬੋੜੇ।
ਪਕੌੜੇ। ਮੱਠੀ ਮੱਠੀ ਹੁੰਦੀ ਹੈ ਜੀ।
ਮੱਠੀ ਮੱਠੀ ਹੁੰਦੀ ਹੈ, ਪਕੌੜਾ ਥੋੜ੍ਹਾ ਹੁੰਦਾ ਹੈ। ਇੱਕ ਪੰਜਾਬ 'ਚ ਪਿੰਡ ਵੀ ਆ ਮੱਠੀ, ਠੀਕ ਹੈ, ਇੱਕ ਆਹ ਮੱਠੀ, ਇੱਕ ਉਹ ਮੱਠੀ ਆ।
ਸਾਡੇ ਕੋਲ ਆ ਕਾਠ ਮੱਠੀ।
ਤੁਹਾਡੇ ਕੋਲੇ ਪਿੰਡ
ਹਾਂਜੀ, ਪਟਿਆਲੇ ਡਿਸਟ੍ਰਿਕਟ ਦਾ ਪਿੰਡ ਹੈ ਕਾਠ ਮੱਠੀ।
ਕਾਟ ਮੱਠੀ।
ਹਾਂਜੀ।
ਇਹ ਮੱਠੀ ਹੁੰਦੀ ਆ, ਇਹ ਬਣਦੇ ਮੈਦੇ ਦੀ, ਇਹ ਪਈ ਮੈਂ ਇਲਾਇਚੀਆਂ, ਕਾਲੀ ਨਾ ਇਲਾਇਚੀ ਪਾ ਦਿੰਦੇ ਆ, ਕਾਲੀ ਮਿਰਚੀ ਪਾ ਦਿੰਦੇ ਆ, ਤੇ ਇਹ 'ਚ ਸੌਂਫ ਵੀ ਪਈ ਹੁੰਦੀ ਆ ਨਾ, ਅਜਵਾਇਣ ਵੀ ਪਈ ਹੁੰਦੀ ਇਹਦੇ ਵਿੱਚ।
ਮੇਥੀ ਹੁੰਦੀ ਹੈ ਜੀ, ਅਜਵਾਇਣ ਹੁੰਦੀ ਹੈ, ਹਾਂਜੀ।
ਇਹ ਬੜੀ ਘੈਂਟ ਚੀਜ਼ ਹੁੰਦੀ ਆ। ਅੱਗੇ ਦੇ ਜਿਹੜੇ ਪੁਰਾਣੇ ਸਮੇਂ ਜਿਹੜੇ ਹੁੰਦੇ ਨੇ ਆਪਣੇ ਫਰੀਤਾ ਤੇ ਕਹਿੰਦੇ ਨੇ ਇਹਨਾਂ ਨੂੰ ਆਪਾਂ ਮੰਨ ਲਾ ਵੀ ਜੰਕ ਫੂਡ, ਉਹ ਵੀ ਕਿਤੇ ਨਾ ਕਿਤੇ ਫਾਇਦੇਮੰਦ ਹੁੰਦੇ ਸੀਗੇ ਨਾ।
ਹਾਂਜੀ, ਬੱਚਿਆਂ ਨੂੰ ਇਹੀ ਬਣਾ ਕੇ ਦਿੱਤੀਆਂ ਜਾਂਦੀਆਂ ਸੀ ਘਰ 'ਚ, ਕਟਰ ਮਟਰ ਇਹ ਤੇ ਇੱਕ ਮਿੱਠੇ ਕੀ ਹੁੰਦੇ ਸੀ, ਉਹ ਨਹੀਂ ਯਾਦ ਮੈਨੂੰ ਹੈਗੇ।
ਹਾਂ, ਖੁਰਮੇ।
ਖੁਰਮੇ ਹੁੰਦੇ ਸੀ, ਹਾਂਜੀ।
ਖੁਰਮੇ ਖੁਰਮੇ। ਲੈ ਵੀ ਲਓ ਨਜ਼ਾਰੇ, ਤੇ ਤੁਸੀਂ ਚਾਹ ਪੀਓ ਤੇ ਮਾਮੂ ਤੁਹਾਡੇ ਪੀ ਕੇ ਆਉਣਗੇ ਕੌਫੀ। ਚਾਹ ਇਦਾਂ ਕਰਦਾ ਮੈਂ, ਤੇ ਮੈਂ ਅੱਜ ਬੱਚਿਆਂ ਵਾਸਤੇ ਲੈ ਕੇ ਆਉਣਾ ਕੇਕ।
ਹਾਂਜੀ। ਠੀਕ ਹੈ ਜੀ।
ਜੇ ਮੇਰੇ ਕੋਲ ਟਾਈਮ ਹੈਗਾ, ਅੱਧਾ ਪੌਣਾ ਘੰਟਾ ਹੈਗਾ, ਉਸ ਤੋਂ ਬਾਅਦ ਮੈਂ ਆਪਣਾ ਕੰਮ ਸਟਾਰਟ ਕਰ ਦੇਣੀ। ਮੈਂ ਉਸ ਪਾਸੇ ਨੂੰ ਜਾਣਾ ਫੈਕਟਰੀ ਵੱਲ ਨੂੰ, ਨਾਲੇ ਮੈਂ ਚਾਹ ਪੀ ਲੂੰਗਾ, ਆਪਣੀ ਕੌਫੀ ਪੀ ਲੂੰਗਾ।
ਠੀਕ ਹੈ ਜੀ।
ਤੇ ਬੱਚਿਆਂ ਨੇ ਕਿਤੇ ਘੁੰਮਣ ਜਾਣਾ ਜੀ? ਇਹ ਦੀ ਗੁਰਬਾਜ ਦਾ ਜਵਾਬ ਕੋਈ ਨਹੀਂ,
ਉਤਾਰ ਉਤਾਰ
ਕਿੱਥੇ ਕਿੱਥੇ ਜਾ ਕਿੱਥੇ?
ਸੈਂਪਰਸੀ।
ਉਤਾਰ ਕੋਤਾਲ ਪੀ ਲੈ ਲੈ ਉਹ ਟੋਕਰਾ ਸਾਲੀ ਕਾਪੀ ਪੀ ਲਈ ਤੇਰਾ ਮੈਂ ਕਿਹਾ ਥਾ।
ਕਿੱਥੇ ਜਾਣਾ ਹੈ?
ਹਾਂਜੀ, ਸ਼ਾਨ ਵੀਰੇ ਨੇ।
ਇਹਨਾਂ ਜਾਣਾ ਕਿੱਥੇ ਘੁੰਮਣ ਇਹਨਾਂ ਨੇ?
ਪਤਾ ਨਹੀਂ ਜੀ, ਅਜੇ ਉਹ ਤਾਂ ਪਏ ਨੇ, ਉਹਨਾਂ ਨੂੰ ਪੁੱਛਦੀ ਹਾਂ ਜੀ।
ਚਾਹੇ ਇਦਾਂ ਕਰਦੀ ਮੈਂ ਚੱਲਦਾ ਨੇ, ਠੀਕ ਹੈ?
ਠੀਕ ਹੈ ਜੀ।
ਜੇ ਕਿਤੇ ਜਾਣਾ ਜਾਂ ਮੁੜ ਜਾਣਾ ਮੈਂ, ਜੇ ਜਾਣਾ ਹੈ, ਪਰ ਆਪਣਾ ਟਾਈਮ ਨਾਲ ਕੰਮ ਕਾਰ ਫਿਨਿਸ਼ ਕਰ ਦਿਓ, ਨਿਆਣੇ ਨੂੰ ਨਹਾ ਦਿਓ, ਮੂੰਹ ਤੋਂ ਧੋ ਦਿਓ, ਕੰਮ ਓਕੇ ਕਰ ਦਿਓ, ਠੀਕ ਹੈ?
ਠੀਕ ਹੈ।
ਤੇ ਮੈਂ ਜਾ ਕੇ ਫਿਰ ਆਇਆ, ਮੈਂ ਆਉਣ ਲੱਗਾ ਕੇਕ ਲੈ ਕੇ ਆਊਂ ਫੜ ਕੇ।
ਠੀਕ ਹੈ ਜੀ। ਠੀਕ।
ਕਿਹੜਾ ਕੇਕ ਖਾਣਾ ਪੁੱਤਰੀ?
ਕੇਕ ਖਾਣਾ ਪੁੱਤ?
ਕੇਕ ਖਾਣਾ? ਕਿਹੜਾ ਖਾਣਾ?
ਹੈਂ?
ਕਿਹੜਾ ਕੇਕ ਖਾਣਾ?
ਟੋਕਰੇ ਵਾਲਾ।
ਚਾਕਲੇਟ ਵਾਲਾ। ਲਓ ਜੀ ਮਿੱਤਰੋ, ਆਪਾਂ ਚੱਲਦੇ ਆਂ। ਸਾਡੇ ਗੁਰਬਾਜ ਨੂੰ ਨਾ ਕੇਕ ਖਾਣ ਦਾ ਮਿੱਤਰੋ ਸ਼ੌਂਕ ਬਹੁਤ ਹੈ। ਇਹ ਨਾ ਆਪਣੇ ਉਧਰ ਰਹਿੰਦਾ ਆਪਣੇ ਘਰੇ, ਤੇ ਕੁਲਵੀ ਕਹਿੰਦੀ ਆਪਣੇ ਹੈਪੀ ਬਰਥਡੇ ਤੋਂ ਇਲਾਵਾ ਵੀ ਇਹ ਕੇਕ ਕੱਟਦਾ ਰਹਿੰਦਾ ਸਿਰਫ ਖਾਣ ਵਾਸਤੇ। ਤੇ ਆਪਾਂ ਜਦੋਂ ਦਾ ਆਇਆ ਇਹਨੂੰ ਕੇਕ ਨਹੀਂ ਖਿਲਾਇਆ। ਤੇ ਆਪਾਂ ਜਾ ਕੇ ਨਾਲ ਉਧਰ ਮੇਰਾ ਕੰਮ ਸੀਗਾ, ਮੈਂ ਜਾ ਕੇ ਨਾ ਭਾਈ ਫੈਕਟਰੀ ਵੱਲ ਨੂੰ, ਤੇ ਨਾਲੇ ਆਪਾਂ ਗੁਰਬਾਜ ਵਾਸਤੇ ਕੇਕ ਲੈ ਕੇ ਆਉਂਦੇ ਚਾਕਲੇਟ ਵਾਲਾ। ਜੇ ਜਾਣਾ ਹੈ ਤਾਂ ਲੇਟ ਨਹੀਂ ਕਰਨਾ ਪੁੱਤ, ਠੀਕ ਹੈ ਬੇਟੇ? ਤਿਆਰ ਹੋ ਜਾਓ, ਠੀਕ ਹੈ? ਤੂੰ ਤਾਂ ਐ ਕਰ ਹੁਣੇ ਨਾਲ ਜਾ ਕੇ ਆਪਣਾ
ਇਹ ਤਾਂ ਇਹ ਤਾਂ ਸਭ ਨਾਲੋਂ ਵੱਧ ਐਕਟਿਵ ਹੈ ਜੀ, ਇਹ ਤਾਂ ਮਿੰਟ 'ਚ ਤਿਆਰ ਹੋ ਜਾਂਦਾ। ਇਹ ਐਕਟਿਵ ਸਾਰਿਆਂ ਨਾਲੋਂ ਵੱਧ, ਉਹ ਟਾਈਮ ਲਾਉਂਦੇ ਆ ਥੋੜਾ ਜਿਹਾ ਜੀ।
ਬਸ ਠੀਕ ਹੈ, ਤਿਆਰ ਹੋ ਜਾਓ। ਮੈਂ ਗਿਆ ਤੇ ਆਇਆ, ਤੇ ਤੁਸੀਂ ਫਟਾਫਟ ਤਿਆਰ ਹੋ, ਠੀਕ ਹੈ?
ਠੀਕ ਆ ਮੈਮ।
ਐਂ ਗੱਲ ਹੈ ਫਿਰ। ਆਪਣੀ ਚਾਹ ਰੈਡੀ ਹੋ ਗਿਆ ਮਿੱਤਰੋ, ਕਾਫੀ ਤੇ ਨਾਲ ਆਪਣਾ ਇਹ ਕੱਪ ਪਾਣੀ ਦਾ, ਇਹ ਪੱਕਾ ਦਿੰਦੇ ਨੇ 12 ਵਾਲੇ ਗਲਾਸ ਪਾਣੀ ਦਾ ਤੇ ਨਾਲ ਚਾਹ ਦੇ ਦੇਣਾ। ਦੇਖੋ ਚਾਹ ਨੂੰ ਦਿਲ ਵੀ ਬਣਾਇਆ ਤਾ ਦਿਲ ਕੈਫੇ ਦੁੱਧ ਨਾਲ ਦਿਲ ਬਣਾਇਆ ਬੱਤੇ।
ਰਾਈਟ।
ਦੇਖੋ ਹੁਣ ਆਪਾਂ ਦਿਲ ਨੂੰ ਤੋੜ ਦਿੰਦੇ ਆ। ਪਹੁੰਚ ਗਿਆ ਮਿੱਤਰੋ ਆਪਾਂ ਦੋਲਚੇ ਮਿਓ ਆਪਣੇ ਭਾਈ ਉਹਨਾਂ ਦੀ ਫੈਕਟਰੀ ਦੇ ਵਿੱਚ। ਚੱਲ ਇਧਰ ਬੋਰਡ ਲਿਖ ਕੇ ਲਾਏ ਹੋਏ ਇਹਨਾਂ ਨੇ, ਕਹਿੰਦੇ ਅਗਲਾ ਬੰਦਾ ਜੋ ਇਸ ਨੂੰ ਤੋੜੇਗਾ ਉਸ ਨੂੰ ਭੁਗਤਾਨ ਕਰਨਾ ਪਵੇਗਾ, ਹੈਂਡਲ ਦੀ ਵਰਤੋਂ ਕਰੋ ਜੀ। ਆਹ ਵਾਲਾ ਹੈਂਡਲ ਨਾ ਤੋੜ ਦਿੰਦੇ ਜਿਹੜੇ ਬੰਦੇ, ਕਿਉਂਕਿ ਬਹੁਤ ਲੋਕ ਉੱਥੇ ਕੰਮ ਕਰਨ ਵਾਸਤੇ ਵੀ ਆਉਂਦੇ ਜਿਹੜੇ ਕੰਮ ਕਰਦੇ ਆ, ਤੇ ਨਾਲ ਬੰਦੇ ਆਪਣੇ ਸਮਾਨ ਤਾਰਦੇ ਉਹ ਵੀ ਆ। ਦੇਖੋ ਆਹ ਪੱਕਾ ਹੈਂਡਲ ਲਾ ਦੇਣਾ ਨੇ ਵੀ ਇਹਦੀ ਵਰਤੋਂ ਕਰੋ, ਨਹੀਂ ਅਗਰ ਇੱਥੇ ਹੱਥ ਪਾਉਂਦਾ ਜਾਲੀ ਤੋੜ ਦਿੰਦਾ ਸਾਰੀ, ਇਸ ਕਰਕੇ ਲਿਖ ਕੇ ਲਾਇਆ ਹੋਇਆ। ਲਓ ਵੀ ਨਿਆਣਿਓ ਕੇਕ ਆ ਗਿਆ, ਗੁਰਸ਼ਾਨ ਵੀ ਉੱਠ ਖੜਿਆ ਮਿੱਤਰੋ ਆਪਣਾ। ਮਿਲੋ, ਉੱਠੋ ਪੁੱਤਰ ਉੱਠੋ, ਪਾਪਾ ਨੂੰ ਜੱਫੀ ਪਾਓ, ਵਾਰੀ ਕਰੋ ਕੇਕ।
ਕੇਕ।
ਗੁਰਬਾਜ ਸਿੰਘ, ਉਹ ਗੁਰਬਾਜਿਆ
ਨਹਾਉਣ ਬੜੇ।
ਪੰਛੀ, ਛੜੀ ਚਿੜੀ, ਛੜੀ ਚਿੜੀ, ਛੜੀ ਚਿੜੀ। ਖਾਈ ਹੁੰਦੀ ਆ, ਖਾਈ ਹੁੰਦੀ ਆ। ਬੱਲੇ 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 ਬੱਲੇ, ਵੱਡੇ ਵੱਡੇ ਬੰਦੇ ਉੱਠ ਖੜੇ ਬਾਈ।
ਨਾ ਨਾ ਉੱਠ।
ਕਹਿੰਦਾ ਵੱਡੇ ਵੱਡੇ ਬੰਦੇ ਆ ਨਾ ਬੈਰ ਜੱਟ ਦੇ, ਵੱਡੇ ਵੱਡੇ ਬੰਦੇ ਆ ਨਾ ਪਿੱਠ ਪਿੱਠ ਦੀ ਹੈ।
ਨਾ ਨਾ ਉੱਠ ਤਾਂ ਕਰਦੇ ਕਿਹੜੇ ਚਾਹ ਪਾਣੀ।
ਚਾਹ ਪਾ ਛਕ ਲੈ, ਕੇਕ ਲਿਆ ਤਾਂ ਤੇ ਰਲ ਕੇ ਖਾ ਲਿਓ, ਠੀਕ ਹੈ?
ਹਾਂਜੀ। ਠੀਕ।
ਕਿਹਦੇ ਹੈਪੀ ਬਰਥਡੇ ਮਨਾਉਂਗੇ ਅੱਜ? ਜਿਹੜਾ ਬੰਦਾ ਕੇਕ ਕੱਟੂਗਾ ਉਹ ਪਾਰਟੀ ਕਰੂਗਾ, ਠੀਕ ਹੈ?
ਠੀਕ।
ਕਿਹਨੇ ਕੱਟਣਾ ਕੇਕ ਹੈ?
ਗੁਰਬਾਜ ਤੋਂ ਕਟਾਵਾਂਗੇ। ਗੁਰਬਾਜ ਤੇ।
ਗੁਰਬਾਜ ਤੋਂ ਕਟਾਵਾਂਗੇ, ਫਿਰ ਪਾਰਟੀ ਦੋਨੇ ਤੁਹਾਨੂੰ ਕਰਨੀ ਪੈਣੀ ਆ।
ਕਦੇ ਉਹ ਕਰੂਗਾ।
ਮੈਂ ਕਿਹਾ ਵੀ ਜਿਹੜਾ ਕੇਕ ਕੱਟੂਗਾ ਪਾਰਟੀ ਕਰੂਗਾ, ਤੁਹਾਡਾ ਦੋਨਾਂ ਛੋਟਾ ਵੀਰ ਆ ਉਹ।
ਅੱਛਾ, ਆਏ ਤਾਂ ਫਿਰ ਜੇ ਅਸੀਂ ਕੱਟੂਗਾ, ਅਸੀਂ ਤੁਹਾਡੇ ਛੇਟੇ ਆ।
ਸਹੀ ਗੱਲ ਹੈ। ਮੁੜ ਗੱਲ ਹੋਈ ਹੈ ਘੁੰਮ ਘੁਮਾ ਕੇ ਜੇ ਖਰਬੂਜੇ ਨੂੰ ਉਹ ਕਹਿੰਦੇ ਇੱਕ ਕਹਾਵਤ ਹੈ,
ਚਾਹੇ ਚਾਕੂ ਖਰਬੂਜੇ ਵਰਗਾ ਜਾਂ ਖਰਬੂਜਾ ਚਾਕੂ।
ਹਾਂ ਕੱਟਦਾ ਪਾਪਾ ਹੀ ਨਹੀਂ ਹੋਣਾ ਹਮੇਸ਼ਾ ਨਾ। ਲਿਆਓ ਫਿਰ ਕਰੋ ਤੁਸੀਂ ਕੰਮ ਕਾਰ ਸਟਾਰਟ ਆਪਣਾ, ਤੁਸੀਂ ਨਾਲੇ ਪੁੱਤਰ ਆਪਣਾ, ਠੀਕ ਹੈ? ਤੇ ਆਪਾਂ ਮਿੱਤਰੋ ਚੱਲਦੇ ਹਾਂ ਆਪਣੀ ਸ਼ਾਪ ਤੇ, ਤੇ ਦੇਖਦੇ ਹਾਂ ਕਿਹੜੇ ਕਿਹੜੇ ਕੰਮ ਨੇ, ਸਾਰੇ ਨਿਬੇੜ ਕੇ ਫਿਰ ਦੁਬਾਰਾ ਤੋਂ ਬੱਚਿਆਂ ਨੂੰ ਦੁਬਾਰਾ ਆ ਕੇ ਬਾਅਦ ਚ ਮਿਲਦੇ ਹਾਂ, ਠੀਕ ਹੈ? ਹੁਣ ਨਹਾ ਧੋ ਲਿਓ, ਰੈਡੀ ਹੋ ਜਾਓ ਪੁੱਤਰ, ਠੀਕ ਹੈ? ਕਿਤੇ ਘੁੰਮਣ ਦਾ ਜਾਣਾ ਸੀ ਮੰਮਾ ਕਹਿੰਦੀ ਪਹਿਲਾਂ। ਸਿਮਰ ਮੈਂ ਕਿਹਾ ਤੂੰ ਪਹਿਲਾਂ ਕਹਿੰਦੀ ਸੀ ਜਾਣਾ ਘੁੰਮਣ ਕਿਸੇ ਪਾਸੇ।
ਪੁੱਛ ਲਓ ਜੀ, ਅਸੀਂ ਤਾਂ ਰੋਟੀ ਬਣੀ ਪਈ ਹੈ, ਸਬਜ਼ੀ ਬਣ ਗਈ ਜੀ, ਸਫਾਈ ਮੋਸਟਲੀ ਹੋ ਗਈ, ਨਹਾਉਣਾ ਨਹਾਉਣਾ ਰਹਿੰਦਾ ਹੈ ਜੀ।
ਹਾਂ ਮੈਂ ਸ਼ਾਪ ਤੇ ਗੇੜਾ ਕੱਢ ਗਿਆ, ਜੇ ਕਿਤੇ ਜਾਣ ਦਾ ਬਣਦਾ ਪ੍ਰੋਗਰਾਮ ਦੱਸ ਦਿਓ ਮੈਨੂੰ, ਠੀਕ ਹੈ?
ਠੀਕ ਹੈ ਜੀ।
ਮੈਂ ਕਿਹਾ ਦੇਖਾਂ ਵੀ ਕੰਮ ਕਰ ਕਿਹੜੇ ਆਪਣੇ ਕਰਨ ਵਾਲੇ, ਤੇ ਉਸ ਤੋਂ ਬਾਅਦ ਫਿਰ ਦੱਸ ਦਿਓ ਮੈਨੂੰ, ਠੀਕ ਹੈ?
ਠੀਕ
ਪਰ ਜੇ ਜਾਣਾ ਹੈ ਫਿਰ ਰੈਡੀ ਹੋ ਜਾਓ, ਠੀਕ ਹੈ? I am ready, ਮੈਂ ਤਾਂ ਰੈਡੀ ਹੋ ਜਾਂਦਾ ਹਮੇਸ਼ਾ।
ਠੀਕ ਹੈ ਜੀ।
ਸੀਟੀ ਤੇ ਸੀਟੀ ਵੱਜੀ।
ਹੁਣ ਮਿੱਤਰੋ ਆਪਣਾ ਬਣ ਗਿਆ ਘੁੰਮਣ ਜਾਣ ਦਾ ਪ੍ਰੋਗਰਾਮ ਤੇ ਆਪਾਂ ਬੱਚਿਆਂ ਨੂੰ ਘੁਮਾ ਕੇ ਲੈ ਕੇ ਆਉਂਦੇ ਆ। ਰੋਮ ਸੈਂਟਰ ਵੱਲ ਗੇੜਾ ਕਢਾ ਕੇ ਲੈ ਕੇ ਆਉਂਦੇ ਆ, ਕਿ ਅਸੀਂ ਤਾਂ ਜਾਂਦੇ ਰਹਿੰਦੇ ਆ ਨਾ, ਤੇ ਬੱਚੇ ਗੁਰਬਾਜ ਹੋਣੀ, ਦਿਲਜੋਤ ਹੋਣੀ, ਇਹ ਘੱਟ ਜਾਂਦੇ ਆ, ਆਪਾਂ ਇਹਨਾਂ ਨੂੰ ਗੇੜਾ ਕਢਾ ਕੇ ਲੈ ਕੇ ਆਉਂਦੇ ਆ। ਇਹਦਾ ਅੱਜ ਜਿੱਦ ਕਰਦਾ ਸਾਨੂੰ ਕਹਿੰਦੇ ਮਨ ਸਾਨੂੰ ਸਮੁੰਦਰ ਕੰਢੇ ਲੈ ਲਿਓ, ਮਾਰੇ ਤੁਹਾਨੂੰ ਲਾ ਕੇ ਲਿਆਓ।
ਹਾਂਜੀ, ਬਸ ਉੱਥੇ ਹੀ।
ਮੈਂ ਕਿਹਾ ਅੱਜ ਨਹੀਂ ਜਾਣਾ ਹੈਗਾ, ਅੱਜ ਤੁਹਾਨੂੰ ਰੋਮ ਘੁਮਾ ਕੇ ਲੈ ਕੇ ਆਉਂਦੇ ਆਪਾਂ। ਤੇ ਸਮਾਨ ਦੇਖੋ ਆਪਾਂ ਨੇ ਪੈਕ ਕਰ ਲਿਆ ਜੀ, ਮੱਠੀਆਂ ਵੀ ਪਾ ਲਈਆਂ ਸਿਮਰ ਨੇ। ਰੋਟੀ ਮੈਂ ਖਾਧੀ, ਮੈਂ ਟਾਈਮ ਹੀ ਲੱਗਿਆ।
ਹਾਂਜੀ।
ਰੋਟੀ ਪਾ ਲਈ ਮੇਰੀ?
ਹਾਂਜੀ, ਪਾ ਲਈ ਜੀ।
ਠੰਡੀ ਪਾਣੀ ਦੀ ਬੋਤਲ ਨਾਲ ਲੈ ਲਈ ਆਪਾਂ ਨੇ।
ਹਾਂਜੀ।
ਤੇ ਤੁਸੀਂ ਗੁਰਬਾਜ ਦੀ ਟੌਰ ਦੇਖੋ ਬਈ, ਚੈੱਕ ਕਰੋ। ਨਹੀਂ ਤੈਨੂੰ ਮਾੜਾ ਜਿਹਾ ਪੂਮਾ ਪੂਮਾ ਕਰਾਈ ਪਈ ਆ ਗੁਰਬਾਜ ਨੇ, ਹਨਾ? ਕੀ ਹੋ ਗਿਆ?
ਧੁੱਪ ਲੱਗਦੀ।
ਉਤਲੀ ਧੁੱਪ ਲੱਗਦੀ ਹੈ।
ਛਾਂ 'ਚ ਹੋ ਜਾ ਪੁੱਤ।
ਧੁੱਪ ਲੱਗਦੀ ਆ? ਬੈਠੋ ਗੱਡੀ, ਫਿਰ ਗੱਡੀ ਖੋਲਤੀ ਮੈਂ, ਬੈਠੋ।
ਅੱਛਾ ਜੀ, ਓਕੇ ਜੀ।
ਤੇ ਗੁਰਸ਼ਾਨ ਸੀ ਰੈਡੀ ਹੋ ਗਿਆ ਆਪਣਾ ਨੀਲੇ ਰੰਗ ਦੀ ਦਸਤਾਰ ਸਜਾ ਕੇ।
ਹਾਂਜੀ।
ਦੇਖੋ ਮੁੰਡੇ ਦੀ ਪੱਗ ਚੈੱਕ ਕਰੋ ਪਹਿਲਾਂ ਮੁੰਡੇ ਦੀ, ਐਨ ਘੈਂਟ ਗੱਲਬਾਤ ਹੋ ਗਈ ਆ।
ਅੱਜ ਲੈ ਮੈਂ ਤੇਜ਼ੀ ਚ ਬੰਨ ਲਈ, ਮੈਂ ਵੱਟ ਬਣਾਏ ਨਹੀਂ ਹਲੇ।
ਅੱਜ ਬਗੈਰ ਵੱਟੇ ਪੱਗ ਬੰਨ੍ਹ ਲਈ।
ਹਾਂਜੀ।
ਤੇ ਦਨੀਲੋ, ਦਨੀਲੋ ਚੱਲਿਆ ਛੁੱਟੀਆਂ ਵਿੱਚ ਚੱਲਿਆ ਮਿੱਤਰੋ।
Ciao amico mio, vado in ferie. See you soon.
Quando torni? Quando torni?
26 August.
Okay, 26 ਅਗਸਤ ਨੂੰ ਮੁੜ ਕੇ ਆਉਣਾ ਨੇ।
Ok.
Buone vacanze.
Thank you so much.
Okay, welcome. ਤੇ ਚੱਲੀਏ ਪੁੱਤਰੀ।
ਚਲੋ।
ਦਿਲਜੋਤ ਸਿੰਘ ਮਿੱਤਰੋ ਰੈਡੀ ਆ, ਸਾਡਾ ਭਲਵਾਨ ਹੈ, ਝੋਟਾ ਬੰਦਾ ਇਹ
ਮੁੰਡੀ।
Diljot Mundi.
Diljot ਮੁੰਦੀ। Come si chiama?
Mundi.
Mundi, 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 no Bundi.
Diljot Singh Mundi.
Diljot Singh Mundi, Diljot Singh Mundi, no
Singh Mundi.
M M.
M, no B, Bundi, no Mundi.
ਮੁੰਡੀ।
<laughs> ਚੱਲ ਚਲੀਏ ਫਿਰ।
Ho chiamato come io, sempre.
ਹੋਰ ਅਮਰ ਸਿੰਘ ਠੀਕ ਹੈ ਫਿਰ।
ਜੀ, ਵਧੀਆ ਵਧੀਆ। ਹਾਂਜੀ ਹਾਂਜੀ,
Capelli sono
ਇਹਦਾ
ਬਹੁਤ।
fresco.
c'è amico tuo.
ਹਾਂਜੀ, ਐਂ ਬੈਨੇ ਗੱਲਾਂ ਬਾਤਾਂ ਮਾਰਦੇ ਪਏ, ਬਹਿਣ ਲੱਗਿਆ।
Capelli tagliato, fresco.
Capite ragazzi? Vabbè ragazzi.
La tazza non si taglia. Mette tazza, non si taglia i capelli.
Sì, sì. <laughs> Ok.
Ciao ragazzi,
Ciao.
Ciao.
buon divertimento.
Salutami tutta la famiglia, figlio, moglie, papà, tutti quanti.
Grazie. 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 Thank you so much.
Andiamo ragazzi. ਤੁਸੀਂ ਬੈਠੋ ਗੱਡੀ ਦੇ ਵਿੱਚ, ਬਾਹਰ ਖੜ ਕੇ ਨਿਕਲ ਗਏ
ਗਰਮੀ ਬਹੁਤ ਸੀਗੀ ਜੀ ਤੇ ਗੱਡੀ ਗਰਮ ਪਈ ਸੀ, ਉਹ ਕਹਿੰਦਾ ਮਾਮੀ ਗਰਮੀ ਲੱਗਦੀ ਹੈ ਮੈਨੂੰ ਤਾਂ ਚੱਕ ਬਾਹਰ।
ਹੈ। ਗੱਡੀ ਸਟਾਰਟ ਕਰ ਰਹੇ ਸੀ ਗਾੜੀ।
ਚਲੋ।
ਚਲੋ ਬਈ, ਸਤਨਾਮ ਸੱਚਾ ਪਾਤਸ਼ਾਹ। ਬੱਚੋ ਗਰਮੀ ਕਿੰਨੀ ਹੈ ਗੱਡੀ ਦੇ ਵਿੱਚ? ਹੈ ਪੂਰੀ ਗਰਮੀ ਆ?
ਪੂਰੀ ਪੂਰੀ।
ਏਸੀ ਲਾਈ ਤਾਂ ਰਹਿਣ ਦੀਏ, ਲਾ ਦੋ। ਗੱਡੀ ਦੇ ਵਿੱਚ ਮਤਲਬ ਗਰਮੀ, ਬਲੈਕ ਗੱਡੀ ਦੇ ਵੈਸੇ ਹੀ ਬਹੁਤ ਜ਼ਿਆਦਾ ਕਲੋਰੀ ਖਿੱਚਦੀ ਆ, ਤੇ ਸ਼ੀਟਾਂ ਲੈਦਰ ਦੀਆਂ ਹੋਣ ਤੇ ਉੱਤੋਂ ਹੋਰ ਵੀ ਅੱਗ ਤੇ ਅੱਗ ਲਾਈ ਜਾਂਦੀ ਹੈ। ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਆਪਾਂ ਕਹੀਏ ਜੇ।
ਤੁਸੀਂ ਤਾਂ ਸ਼ਰਟ ਵੀ ਬਲੈਕ, ਇਹ ਤਾਂ ਬਦਲੇ ਆਉਂਦੇ ਜੀ।
ਸ਼ਰਟ ਸਾਡੀ ਮਿੱਤਰੋ ਇਹੀ ਆ, 108 ਜਿਹੜੀ ਪਾਈ ਵੀ ਸੀਗੀ ਇਹੀ ਚੱਲਣੀ ਆਪਣੀ, ਤੇ ਇਹਦੇ ਨਾਲ ਆਪਾਂ ਕੰਮ ਕਰਨ ਵੇੜ ਤੇ ਆਪਣੀ, ਇਹਦੇ ਨਾਲ ਆਪਾਂ ਨੇ ਘੁੰਮ ਫਿਰ ਆਉਣਾ, ਤੇ ਇਹਦੇ ਨਾਲ ਆਪਾਂ ਸ਼ਾਮ ਨੂੰ ਆਪਣਾ ਫੇਰ ਕੰਮ ਕਰ ਲੈਣਾ। ਸਾਧਾਂ ਨੂੰ ਸਵਾਦਾਂ ਤੋਂ ਕੀ ਹੈ ਜਮਾ।
ਹਾਂਜੀ।
ਬੱਚੇ ਤਿਆਰ ਹੋਏ ਨਹੀਂ ਬਹੁਤ ਹੈ ਨਾ ਬਾਈ, ਬੱਚੇ ਟੌਰ ਕੱਢਣ, ਸਾਡੀ ਟੌਰ ਬੱਚਿਆਂ ਦੀ ਟੌਰ ਤੇ ਵੀ ਸਾਡੀ ਟੌਰ ਆਪਣੇ ਆਪੇ ਆ।
ਹਾਂਜੀ, ਉਹ ਤਾਂ ਹੈ ਹੀ।
ਆਪਾਂ ਮਿੱਤਰੋ ਹੁਣ ਪਹੁੰਚ ਗਏ ਆ ਰੋਮ ਦੇ ਪਿਆਸਾ ਜੈਨੀਕੋਲੋ ਦੇ ਵਿੱਚ। ਰੋਮ ਦੇ ਵਿੱਚ ਹੈ ਇਹ ਵਾਲਾ ਪਿਆਸਾ।
ਅੱਗੇ ਬਹੁਤ ਵਾਰ ਆਪਾਂ ਘੁੰਮਣ ਵਾਸਤੇ ਆਏ ਆ, ਆਪਣੇ ਘਰ ਦੇ ਨੇੜੇ ਆ, ਦੂਰ ਨਹੀਂ ਹੈਗਾ। ਇਸ ਕਰਕੇ ਜਦੋਂ ਸਮਾਂ ਜਿਹਾ ਲੱਗਦਾ ਨਾ, ਇੱਥੇ ਘੁੰਮਣ ਵਾਸਤੇ ਆਈਦਾ। ਵਧੀਆ ਮਾਹੌਲ ਹੁੰਦਾ ਹੈ। ਇੱਕ ਰੋਮ ਦੇ ਉੱਚੀ ਸਾਈਡ ਦੇ ਉੱਤੇ ਹਵਾ ਬਹੁਤ ਸੋਹਣੀ ਆਉਂਦੀ ਆ ਤੇ ਇੱਕ ਛਾਂ ਬਹੁਤ ਵਧੀਆ ਹੁੰਦੀ ਆ। ਦਰਖਤ ਬਹੁਤ ਸੋਹਣੇ ਲੱਗੇ ਹੋਏ ਨੇ ਤੇ ਬਹੁਤ ਸੋਹਣੀ ਬੀਂਡੇ ਦੀ ਆਵਾਜ਼ ਆ ਰਹੀ ਆ, ਬਹੁਤ ਸੋਹਣੀ ਗੱਲਬਾਤ ਹੈ। ਤੇ ਇੱਧਰੋਂ ਪਰਲੇ ਪਾਸੇ ਸਾਰੀ ਰੋਮ ਦੇ ਸ਼ਹਿਰ ਦਿਖਦਾ ਸਾਰਾ ਹੀ, ਉਹ ਕੰਧ ਦੇ ਉੱਤੋਂ ਪੂਰਾ ਰੋਮ ਸ਼ਹਿਰ ਦਿਖਦਾ ਹੈ। ਤੇ ਹੁਣ ਦੇਖੋ ਕਿੰਨਾ ਜ਼ਿਆਦਾ ਰੌਣਕ ਮੇਲਾ ਘੱਟ ਹੈ, ਨਹੀਂ ਤਾਂ ਫੁੱਲ ਰੌਣਕ ਮੇਲਾ ਹੁੰਦਾ ਹੈ ਆਹ ਜਗ੍ਹਾ ਉੱਤੇ। ਅਗਸਤ ਕਰਕੇ ਨਾ ਲੋਕ ਘੱਟ ਹੈ, ਇਸ ਕਰਕੇ ਥੋੜ੍ਹਾ ਜਿਹਾ ਸ਼ਾਂਤ ਸ਼ਾਂਤ ਮਾਹੌਲ ਤੋਂ ਰੋਮ ਦਾ ਦੇਖਣ ਨੂੰ ਮਿਲਦਾ ਹੋਣਾ। ਤੇ ਬਾਕੀ ਜਿਹੜਾ ਪੈਸਾ ਸ਼ਾਮ ਨੂੰ ਵੱਧ ਭਰਦਾ ਹੈ, ਤੁਸੀਂ ਦਿਨ ਚ ਆ ਗਏ, ਤੁਸੀਂ ਸ਼ਾਮ ਨੂੰ ਆਉਣਾ ਸੀ ਇੱਥੇ ਕਦੇ, ਹਨਾ?
ਹੋ ਕੇ ਉੱਠਿਆ ਤਾਂ ਇਹ ਨਾਲ ਹਲੇ।
ਸੌਂ ਗਏ ਸੀਗੇ ਇਹ। ਲੈ ਵੀ ਏਦਾਂ ਕਰੋ, ਅਸੀਂ ਉੱਥੇ ਬਹਿੰਦੇ ਮੈਂ ਬਹਿ ਕੇ ਛਕਦਾ ਪ੍ਰਸ਼ਾਦਾ ਪਾਣੀ ਤੇ ਤੁਸੀਂ ਗੇੜਾ ਕੱਢਣਾ ਜਾਂ ਕੱਢਿਓ, ਦੇਖਿਆ ਜਾ ਕੇ ਉੱਥੇ। ਹਾਂ
ਆਹ ਵੈਟੀਕਨ ਸਿਟੀ ਹੈ ਨਾ, ਵੈਟੀਕਨ ਸਿਟੀ।
ਹਾਂਜੀ, ਹਾਂ, ਉਹ ਚਿੱਤਾ ਵਤੀਕਾਨ ਹੋ ਗਿਆ, ਦਿਖਾਉਂਦੇ ਬਾਅਦ 'ਚ ਆਪਾਂ, ਪਹਿਲਾਂ ਪ੍ਰਸ਼ਾਦਾ ਪਾਣੀ ਛਕ ਲਈਏ। ਬਾਕੀ ਤਾਂ ਸਾਰੇ ਜਣਾ ਪ੍ਰਸ਼ਾਦਾ ਛਕ ਕੇ ਘਰੋਂ ਆ ਗਏ ਸੀਗੇ ਤੇ ਦਾਸ ਨੇ ਨਹੀਂ ਸੀ ਛਕਿਆ ਕਿਉਂਕਿ ਤੇ ਰੋਟੀ ਖਾਧੀ ਗਈ। ਓ ਹੋ ਹੋ, ਆ ਵੀ ਦਾਸ ਰਹਿ ਗਿਆ ਰੋਟੀ ਖਾਣ ਤੋਂ। ਰੋਟੀ ਤੁਸੀਂ ਖਾ ਲਈ ਆ? ਮੈਂ ਲੇਟ ਉੱਠ ਕੇ ਮੈਂ ਪ੍ਰੋਟੀਨ ਸ਼ੇਕ ਵਗੈਰਾ ਬਨਾਨਾ ਬਨੂਨਾ ਛਕ ਲਿਆ ਸੀ, ਇਸ ਕਰਕੇ ਰੋਟੀ ਦੀ ਭੁੱਖ ਥੋੜ੍ਹੀ ਲੇਟ ਲੱਗਦੀ ਆ। ਟਾਈਮ 2:15 ਹੋਏ ਆ, ਆਪਣਾ ਰੋਟੀ ਖਾਣ ਟਾਈਮ 2 ਵਜੇ ਦਾ ਹੁੰਦਾ, ਇਸ ਕਰਕੇ ਆਪਾਂ ਹੁਣ ਨਾਲੇ ਬਾਹਰ ਇੱਥੇ ਬੈਠ ਕੇ ਰੋਮ ਦੇ ਸੈਂਟਰ ਰੋਟੀ ਖਾਂਦੇ ਆ ਬੈਠ ਕੇ, ਹਨਾ ਬਾਈ?
ਪਰਲੇ ਪਾਸੇ ਤੋਂ ਬਕੇਰੇ ਕੱਢ ਕੇ
ਕੱਢੋ ਬਗੇਰੀਆਂ, ਪਾਣੀ ਪੂਣੀ ਪੀਓ ਤੇ ਚੱਲ ਫਿਲ ਕਰੋ ਬਾਈ।
ਚਲ ਆਏ ਬਾਹਰ।
ਗੁਰਬਾਜ ਕੋ ਕਿਆ ਚਾਹੀਏ ਹੈ?
ਪਾਣੀ ਪਾਣੀ।
ਪਾਣੀ।
ਇਹ ਠੰਡਾ ਹੈ ਨਹੀਂ, ਇਹ ਦੁੱਧ ਸੱਚ ਪਾਣੀ ਪਾ ਪੂਰਾ ਪੂਰਾ ਫੀਲ ਹੁੰਦਾ ਮਿੱਤਰੋ ਵੀ ਹਾਂ ਛੁੱਟੀਆਂ ਹੈਗੀਆਂ। ਇਸ ਵਾਰੀ ਲੋਕ ਜ਼ਿਆਦਾ ਛੁੱਟੀਆਂ ਮਨਾਉਣ ਗਏ ਹੋਏ ਆ। ਜਦੋਂ ਲੋਕਡਾਊਨ ਸੀ ਨਾ, ਲੋਕਡਾਊਨ ਤੋਂ ਬਾਅਦ ਚ ਪਹਿਲਾਂ ਲੋਕ ਵੈਸੇ ਨਹੀਂ ਬਾਹਰ ਨਿਕਲੇ ਲੋਕਡਾਊਨ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਜਦੋਂ ਲੋਕਡਾਊਨ ਓਪਨ ਹੋ ਗਏ ਫਿਰ ਲੋਕਾਂ ਦਾ ਖਰਚਾ ਖੁਰਚਾ ਲੋਕਾਂ ਘੱਟ ਹੋਇਆ ਵਾ ਸੀਗਾ। ਤੇ ਹੁਣ ਸਾਲ 2 ਸਾਲ ਤੋਂ ਬਾਅਦ ਇਸ ਵਾਰ ਲੋਕ ਥੋੜ੍ਹੇ ਸੁਖਾਲੇ ਹੋਏ ਆ, ਪੈਸੇ ਕਿੰਨੇ ਦੇ ਵੀ ਤੇ ਵੈਸੇ ਵੀ ਹੁਣ ਸਾਰਾ ਕੁਝ ਹੁਣ ਸੈੱਟ ਬੈਟ ਹੋ ਗਿਆ ਲੋਕਾਂ ਦਾ। ਇਸ ਕਰਕੇ ਨਾ ਆਹ ਸਾਲ ਜਿਹੜਾ ਸਾਡਾ ਇਟਲੀ ਦਾ ਉਹ ਜ਼ਿਆਦਾ ਲੋਕ ਛੁੱਟੀਆਂ ਮਨਾਉਣ ਵਾਸਤੇ ਗਏ ਹੋਏ ਆ। ਰੋਮ ਸ਼ਹਿਰ ਪੂਰਾ ਖਾਲੀ ਆ ਤੇ ਨਹੀਂ ਆਹ ਟਾਈਮ ਉੱਥੇ ਟੂਰਿਸਟ ਬੋਲਦੇ ਹੁੰਦੇ ਆ ਤੇ ਅੱਜ ਬੀਂਡੇ ਬੋਲਦੇ ਨੇ ਮਿੱਤਰੋ। ਤੁਸੀਂ ਸੁਣ ਸਕਦੇ ਆ ਪਿੱਛੋਂ ਕਿੰਨੀ ਆਵਾਜ਼ ਆਉਂਦੀ ਹੈ ਬੀਂਡਿਆਂ ਦੀ। ਅੱਜ ਖਾਣ ਨੂੰ ਬਣਾਇਆ ਕੀ ਹੈ ਤੁਸੀਂ?
ਬੜੀਆਂ ਜੀ, ਆਲੂ ਬੜੀਆਂ।
ਉਹ ਅੰਬਰਸਰੇ ਦੀਆਂ ਬੜੀਆਂ ਵੇ ਤੂੰ ਖਾਂਦੀ ਏ ਕਹਿੰਦੀ? ਇਹਦੇ ਖਾਏ ਅੰਬਰਸਰ ਦੀਆਂ ਬੜੀਆਂ, ਅੱਜ ਬੜੀਆਂ ਬਣਾਈਆਂ।
ਹਾਂਜੀ, ਅੱਜ ਬੜੀਆਂ ਬਣਾਈਆਂ।
ਅੰਬਰਸਰ ਵਾਲਿਓ ਤੁਹਾਡੀ ਡਿਸ਼ ਬਣਨ ਲੱਗੀ ਆ, ਬਣ ਤਾਂ ਗਈ ਸੀ, ਹੁਣ ਖੁੱਲਣ ਲੱਗੀ ਆ ਪਟਾਰੀ। ਇਹਦੇ ਵਿੱਚ ਹੈ।
ਹਾਂਜੀ।
ਲਓ ਬਈ 1 2 3 ਅੰਬਰਸਰੇ ਦੀਆਂ ਬੜੀਆਂ ਵੇ ਮੈਂ ਖਾਂਦੀ ਨਾ ਤੂੰ ਕਰੇ ਚੰਨ ਅੜੀਆਂ ਵੇ ਮੈਂ ਸਹਿੰਦੀ ਨਾ।
ਕਿਆ ਕਰਾਂ ਕੁਕੂ।
ਇਧਰ ਹੋ ਗਿਆ ਦਹੀਂ, ਯੋਗੁਰਟ।
ਹਾਂਜੀ।
ਸਤਨਾਮ ਸੱਚਾ ਪਾਤਸ਼ਾਹ। ਲੈ ਵੀ ਠੰਡੀ ਹਵਾ, ਜਿੱਦਾਂ ਮੋਟਰ ਤੇ ਬਹਿ ਕੇ ਰੋਟੀ ਖਾਂਦੇ ਆਪਾਂ ਉੱਦਾਂ ਖਾਂਦੇ ਹਾਂ। ਪਹਿਲੀ ਬੁਰਕੀ ਕਰਵਾਈ ਖਾਊਗਾ ਪਰ ਰੱਜੀ ਮੈਂ ਐਸੇ ਬਿੱਗੇ ਦਾ ਯਾਰ ਹੈ।
ਦਹੀਂ ਨਾਲ ਖਵਾ ਦਿਓ ਜੀ। ਦਹੀਂ ਨਾਲ ਖਵਾ।
ਤੈਂ ਖਾਣੀ ਮੁੰਡੀ ਦਿਲਜੋਤ? ਜਮੇ ਖਾਣੀ? ਦੇਖ ਕੇ ਭੁੱਖ ਲੱਗੀ। ਹੂੰ ਕਰਵਾਇਆ ਹੋਇਆ।
ਮੱਠੀਆਂ ਤਾਂ ਆਉਂਦੀਆਂ ਨਹੀਂ, ਖਾ ਲਈਆਂ ਇੱਕ ਇੱਕ, ਰੋਟੀ ਦੀ ਭੁੱਖ ਨਹੀਂ ਲੱਗੀ।
ਹਾਂਜੀ।
ਰੜੀ ਵੀ ਘੱਟ ਆ ਸਾਡੀ
ਰੜੀ ਵੀ ਘੱਟ ਆ, ਬੜੀਆਂ ਬਣੀਆਂ ਇਸ ਵਾਰ ਚ। ਨਾ ਨਾ ਵਧੀਆ ਵਧੀਆ।
ਬੜੀਆਂ ਨੇ ਮਿਰਚਾਂ ਬਹੁਤ ਸੀ ਬੜੀਆਂ ਵਿੱਚ ਜੀ। 6 ਰੋਟੀਆਂ ਲੈ ਕੇ ਆਈ ਸੀ ਜੀ।
ਜੇਕਰ ਰੋਟੀ ਬਾਹਰ ਜਿਹੜਾ ਖਾਂਦਾ ਨਾ ਬੰਦਾ, ਘਰ ਖਾਂਦਾ ਰੋਟੀ ਘੱਟ ਖਾ ਹੁੰਦੀ ਹੈ।
ਹਾਂਜੀ ਹਾਂਜੀ।
ਜਾਂ ਬੰਦਾ ਬਾਹਰ ਜਾ ਖਾਂਦਾ ਨਾ ਤੇ ਐਟੋਮੈਟਿਕ ਰੋਟੀ ਵੱਧ ਖਾ ਜਾਂਦੀ ਹੈ।
ਦੁੱਗਣੀ ਖਾ ਜਾਂਦੀ।
ਹੂੰ ਹੂੰ
ਦੁੱਗਣੀ ਪਾ ਲਿਆ।
ਇੱਥੋਂ ਦਿਖਦੀ ਆ ਮਿੱਤਰੋ ਸਾਰੀ ਰੋਮ, ਆਹ ਕੰਧ ਦੇ ਉੱਤੋਂ। ਆਪਾਂ ਲਗਭਗ ਬਹੁਤ ਉੱਚੇ ਖੜੇ ਆ ਰੋਮ ਦੇ। ਰੋਮ ਏਦਾਂ ਨਾ ਦੇਖ, ਇਧਰੋਂ ਆਏ ਆ ਤੇ ਇਧਰੋਂ ਆਏ ਆ, ਵਿਚਾਲੇ ਵਿਚਾਲੇ ਗੱਭੇ ਰੋਮ ਹੈ ਤੇ ਆਲੇ ਦੁਆਲੇ ਸਾਰੇ ਉੱਚੀ ਜਗ੍ਹਾ ਹੈ। ਆਪਾਂ ਇਸ ਟਾਈਮ ਸਾਈਡ ਤੇ ਖੜੇ ਉੱਚੀ ਜਗ੍ਹਾ ਤੇ, ਪਰਲੇ ਪਾਸੇ ਵੀ ਉੱਚੇ ਕਿਨਾਰੇ ਹੋਣਗੇ, ਪਰ ਇੱਥੋਂ ਜਿਹੜਾ ਰੋਮ ਸ਼ਹਿਰ ਦੇਖਣ ਦਾ ਵਿਊ ਹੈ ਨਾ, ਬਹੁਤ ਸੋਹਣਾ ਆਉਂਦਾ। ਜਿੰਨਾ ਤੁਸੀਂ ਦਿਨ ਚ ਸੋਹਣਾ ਦੇਖ ਸਕਦੇ ਹੋ ਨਾ ਕੁਛ ਨਾ ਵੀ, ਰਾਤ ਨੂੰ ਉਸ ਤੋਂ ਵੀ ਜ਼ਿਆਦਾ ਵਧੀਆ ਦਿਖਦਾ ਬੇਟੇ।
I know that.
I know that. ਅੱਛਾ, ਉਹਨੂੰ ਕਹਿਣਾ ਸੀ, ਮੈਂ ਦਿਲਜੋਤ ਨੂੰ ਦੇਣਾ ਸੀ।
ਉਹਨੂੰ ਕਹਿਣਾ।
ਦਿਲਜੋਤ, ਜਿੰਨਾ ਦਿਨ ਚ ਦਿਖਦਾ ਸੋਹਣਾ ਨਾ, ਉਸ ਤੋਂ ਜ਼ਿਆਦਾ ਵਧੀਆ ਰਾਤ ਨੂੰ ਦਿਖਦਾ, ਲਾਈਟਾਂ ਲੂਟਾਂ ਬਲਦੀਆਂ ਹੁੰਦੀਆਂ ਤੇ ਇੱਕ ਗਰਮੀ ਘੱਟ ਹੁੰਦੀ ਆ।
ਹਾਂਜੀ ਹਾਂਜੀ।
ਹੁਣ ਤਾਂ ਧੁੱਪ ਲੱਗੀ ਹੋਈ ਆ, ਸੂਰਜ ਦੇਵਤਾ ਉਹ ਤਮਾੜ ਮਾਰ ਰਹੇ ਨੇ ਉੱਪਰੋਂ, ਸਿੱਧੀ ਧੁੱਪ ਪੈ ਰਹੀ ਆ। ਗੁਰਬਾਜ ਕਿੱਧਰ ਗਿਆ? ਗੁਰਬਾਜ ਕੀ ਕਰਦਾ ਬੇਟੇ?
ਕੀ ਕਰਦੇ ਹੋ?
ਉਹ ਵੱਜਿਆ। ਗੁਰਬਾਜ ਨੂੰ ਲੱਭ ਗਈ ਕੋਈ ਚੀਜ਼। ਇਹ ਦੁਕਾਨ ਲੱਗੀ ਆਪਣੇ ਬੰਗਾਲੀ ਭਰਾਵਾਂ ਦੀਆਂ ਤੇ ਇੱਥੇ ਖਿਡੌਣੇ ਖਿਡੌਣੇ ਪਏ ਹੁੰਦੇ ਆ। ਬਸ ਨਿਆਣਿਆਂ ਨੂੰ ਨਿਆਣੇ ਵਾਲੀ ਗੱਲਾਂ ਹਨਾ।
ਖਿਡੌਣਾ ਹੀ ਲੱਭਦਾ ਜੀ, ਪਰ ਹੈਗੇ ਛੱਲੇ ਆ ਜੀ।
ਹੈ?
ਚਾਬੀ ਚ ਪਾਉਣ ਵਾਲੇ ਛੱਲੇ ਨਹੀਂ ਹੁੰਦੇ, ਉਹ ਹੈ।
ਹਾਂ,
ਇਹਨੂੰ ਐ ਸੀ ਕਿਤੇ ਖਿਡੌਣੇ ਆ, ਕਿਤੇ ਖਿਡੌਣੇ।
ਖਿਡੌਣੇ ਨਹੀਂ ਪੁੱਤ ਹੈਗੇ ਇਹ।
ਚਾਬੀ ਚਲਾਉਣ ਨੂੰ ਚਾਬੀ ਚ ਪਾਉਣੀ ਤੇਰੇ ਕੋਲ ਕਾਹਦੀ
ਤੈਂ ਚਾਬੀ ਕਾਹਦੀ ਪਾਉਣੀ ਆ?
ਮੈਂ ਮੇਰੇ ਕੋਲ ਹੈ ਕਿ
ਚਾਬੀ?
ਕਿਹੜੀ ਚਾਬੀ ਦੇ ਕੋਲ?
ਕਦੇ ਵੀ
ਕਾਹਦੀ ਚਾਬੀ ਆ?
ਉਹਦੇ ਦੋ ਟੱਟਾ ਕੀਆ ਤੇ ਪੀ ਪੀ ਚਿੱਟਾ ਤਾਲਾ ਲਾਉਣ ਨੂੰ
ਕਾਹਦਾ ਜੱਟਾ ਕਹਿੰਦਾ ਇਹ?
ਵੀਰ ਜੀ ਦਾ ਤਾਲਾ ਲਾਉਣਾ,
ਤੇ
ਉਹ ਨਹੀਂ ਹੁੰਦਾ ਗੇਟ ਦੀ ਚਾਬੀ ਤਾਂ।
ਅੱਛਾ, ਗੇਟ ਦੀ ਚਾਬੀ।
ਤਾਲਾ ਲਾਉਣੇ
ਉਹ ਪੁੱਤ ਤੇਰੀ ਮੰਮੀ ਜਿਹੜੀ ਆਪੇ ਦੇਖੇ, ਤੂੰ ਨਾ ਟੈਨਸ਼ਨ ਲਿਆ ਕਰ ਇੰਨੀ ਆ। ਹੈਂ, ਤੂੰ ਬੜਾ ਹੋਲਾ, ਬਾਅਦ ਟੈਨਸ਼ਨ ਨਹੀਂ ਘਰ ਘੁਰ ਦੇ, ਠੀਕ ਹੈ? ਆਇਆ ਉਧਰ ਤੈਨੂੰ ਦਿਖਾਵਾਂ ਰੂਮ ਕਿੱਥੇ ਆ। ਆਇਆ ਦਿਖਾਵਾਂ ਤੈਨੂੰ, ਆਇਆ ਦਿਖਾਵਾਂ।
ਆ ਜਾ ਘੁੰਮ ਲੈ, ਫਿਰ ਦੇਖਦੇ ਆ।
ਲੈ ਤੈਨੂੰ ਗੋਦੀ ਜਾ ਕੇ ਦਿਖਾਉਣਾ ਮੈਂ।
ਏਦਾਂ ਆ ਲਾ ਕੇ।
ਉਹ ਜਿੱਥੇ ਕਿਤੇ ਨਿਗਾਹ ਸਾਰਾ ਰੂਮ ਹੈਗਾ ਜੀ।
ਉੱਥੇ ਪਾਸ ਤੇ ਰੱਖਿਆ ਹੋਇਆ।
ਹਾਂ, ਚਲੀਏ, ਦੇਖ ਲਈ, ਚੱਲੀ ਰੂਮ ਦੇਖ ਲਈ, ਚਲੀਏ। ਤੇ ਸਾਈ ਰੂਮ ਘੁਮਾ ਦੇਵਾਂ, ਦੇਖੀ ਆ ਦੇਖ, ਸਾਈ ਰੂਮ ਘੁਮਾ ਦੇਵਾਂ, ਸਾਈ ਰੂਮ ਘੁਮਾ ਦੀ, ਘੁੰਮ ਲਈ ਸਾਈ ਰੂਮ।
ਉਹਦਾ।
ਨਹੀਂ, ਮੇਰੇ ਤੋਂ ਨਿਆਣੇ ਕਹਿੰਦੇ ਨਾ, ਕਹਿੰਦੇ ਅਸੀਂ ਅੱਜ ਕਰਨੀ ਆ ਸਨਬਾਥ, ਵੀ ਕੱਲ ਅਸੀਂ ਕੀਤੀ ਸੀ 2 ਦਿਨ ਲਗਾਤਾਰ, ਇੱਕ ਅਸੀਂ ਜਾ ਕੇ ਲੇਕ ਤੇ ਬਾਤ ਕਰਕੇ ਉਹਨੇ ਕਦੇ ਸਮੁੰਦਰ ਤੇ ਸੀ ਬਾਤ ਕਰਦੇ ਆ, ਅੱਜ ਕਹਿੰਦੇ ਅਸੀਂ ਸਨ ਬਾਥ ਕਰਨੀ ਆ। ਸਨ ਬਾਥ ਕਰਨ ਵਾਸਤੇ ਇਸ ਤੋਂ ਵਧੀਆ ਜਗ੍ਹਾ ਕੋਈ ਪਤਾ ਕੋਈ ਹੋ ਨਹੀਂ ਸਕਦੀ ਹੋਰ ਕੋਈ ਵੀ। ਤੁਸੀਂ ਪਲੀਜ਼ ਆਪਣੇ ਕੱਪੜੇ ਉਤਾਰੋ ਤੇ ਇੱਥੇ ਲੇਟ ਜਾਓ।
ਇੱਥੇ ਨਹੀਂ, ਫਿਰ ਸਾਡੇ ਵਾਸਤੇ ਉਹ ਲੈ ਕੇ ਆਓ ਕੁਰਸੀ ਜੀ ਉਹਦੀ ਲੋੜ ਹੈ।
ਲੋੜੀਆਂ ਰਿਹਾ ਕੁਰਸੀ ਵਾਲੇ ਇਹ ਪਏ ਉੱਥੇ ਵਾਲੇ
ਹਾਏ ਨਾ ਜੀ।
ਸਨ ਬਾਥ ਐਦਾਂ ਮੂੰਹ ਕਰਕੇ ਇੱਧਰ ਪੈ ਜਾਓ।
ਕਿੱਥੋਂ ਨੂੰ ਤੇ ਗਿਰ ਗਏ।
ਜੇ ਤੁਹਾਨੂੰ ਕੱਲ ਦੇ ਵਲੌਗ 'ਚ ਕਿਸੇ ਨੇ ਪਛਾਣ ਲਿਆ ਤਾਂ ਉਹਨੂੰ ਕਹਿ ਦਿਓ।
ਰੰਗ ਤੁਹਾਡਾ ਹੋ ਜਾਣਾ ਬਿਲਕੁਲ ਐਨ ਕਾਲਾ, ਫੌਜੀਆਂ ਦੇ ਬੂਟ ਵਰਗਾ, ਫੌਜੀਆਂ ਦੇ ਬੂਟ ਵਰਗਾ ਰੰਗ ਹੋ ਜਾਣਾ।
ਰੰਗ ਹੋ ਜਾਊਗਾ ਕਾਲਾ ਕਾਲਾ।
ਮਾਹੌਲ ਮਿੱਤਰੋ ਘੱਟ ਹੈ, ਅਗਸਤ ਦਾ ਮਹੀਨਾ ਆ ਗਿਆ ਨਾ, ਬਿਲਕੁਲ ਸ਼ਾਂਤ ਸ਼ਾਂਤੀ ਹੈ, ਨਹੀਂ ਤਾਂ ਕਾਫੀ ਰੌਣਕ ਮੇਲਾ ਹੁੰਦਾ, ਟੂਰਿਸਟ ਕਾਫੀ ਹੁੰਦਾ ਹੈ।
ਉੱਪਰ ਦੇਖੋ ਤਾਂ ਸਾਡੇ।
ਰੋਮ ਦੇ ਵੀ ਟੂਰਿਸਟ ਹੈਗਾ, ਇਸ ਵਾਰ ਟੂਰਿਸਟ ਆਇਆ ਬਹੁਤ ਹੈ, ਪਰ ਸਭ ਤੋਂ ਜ਼ਿਆਦਾ ਟੂਰਿਸਟ ਨਾ ਵੈਟੀਕਨ ਸਿਟੀ ਦੇ ਵਿੱਚ ਹੈ, ਕਿਉਂਕਿ ਜੁਬਲੀਓ ਮਨਾ ਰਹੇ ਆ 25 ਸਾਲ ਬਾਅਦ ਜਿਹੜੀ ਆਉਂਦੀ ਹੁੰਦੀ ਇਹਨਾਂ ਦੀ ਕ੍ਰਿਸਚੀਅਨ ਧਰਮ ਦੇ ਵਿੱਚ। ਵੈਟੀਕਨ ਸਿਟੀ 'ਚ ਬਹੁਤ ਜ਼ਿਆਦਾ ਰਸ਼ ਹੈ, ਹਰੇਕ ਸਾਰੇ ਹੁੰਦਾ ਹੈ, ਪਰ ਇਸ ਵਾਰ ਕੁਝ ਜ਼ਿਆਦਾ ਰਸ਼ ਹੈ। ਬਾਕੀ ਰੋਮ ਸੈਂਟਰ ਵੱਲ ਨੂੰ ਫਲਾਮੀਨੀਆ ਹੋ ਗਿਆ, ਤਰਸਤੇਵਰੇ ਹੋ ਗਿਆ, ਇੱਧਰ ਵੱਧ ਰਸ਼ ਹੈ। ਇੱਥੇ ਲੋਕ ਥੋੜ੍ਹੇ ਘੱਟ, ਲੋਕ ਘੁੰਮ ਕੇ ਨਾ ਗੇੜਾ ਗੂੜਾ ਕੱਢ ਕੇ ਮੁੜ ਜਾਂਦੇ ਆ।
ਹਾਂਜੀ
ਸ਼ਾਮ ਟਾਈਮ ਸ਼ਾਇਦ ਰਸ਼ ਜ਼ਿਆਦਾ ਹੁੰਦਾ ਹੋਵੇ।
ਹਾਂਜੀ।
ਇੱਕ ਦਿਨ ਸ਼ਾਮ ਟਾਈਮ ਵੀ ਆਪਾਂ ਜ਼ਰੂਰ ਤੁਹਾਨੂੰ ਲੈ ਕੇ ਆਵਾਂਗੇ ਇੱਥੇ। ਹਾਂਜੀ, ਕੀ ਖਾਣਾ ਤੁਸੀਂ ਹੁਣ?
Ice cream.
ਕੀ ਖਾਣਾ?
Ice cream.
ਕੀ ਖਾਣਾ?
Ice cream.
ਮੈਨੂੰ ਸਮਝ ਨਹੀਂ ਲੱਗੀ।
Ice cream.
Ice cream ਖਾਣੀ? ਆਈਸਕ੍ਰੀਮ ਖਾਣੀ ਹੈ? ਤੁਸੀਂ ਖਾਣੀ ਆਈਸਕ੍ਰੀਮ?
ਜੇ ਖਾਊਗਾ ਫਿਰ ਤਾਂ ਅਸੀਂ ਵੀ ਖਾ ਲਾਂਗੇ।
ਮੁੰਡੀ ਕਿੱਥੇ ਗਈ ਛੋਟੀ ਆਪਣੀ?
ਉਹ ਹਾਂਜੀ।
ਇਹ ਮੁੰਡੀ, ਆਈਸਕ੍ਰੀਮ ਖਾਣੀ? ਆਈਸਕ੍ਰੀਮ ਚਲੋ ਫਿਰ ਕਿਹੜੀ ਖਾਣੀ ਆ?
ਹਾਂਜੀ।
To ਦੇ ਤਾਰਾ
ਦੇਖਾਂਗੇ ਦੇਖ।
ਹੈ ਚੋਕਲਾ ਤੋਂ ਲੈ ਲਈ ਕੁਲਫੀ ਬੱਚਿਆਂ ਨੇ।
ਚੋਕੋਲਾਤੋ।
ਹਾਂਜੀ, ਲੈਣੀ ਹੈ।
ਬੱਚਾ ਸਾਹਿਬ ਕੀ ਹੋ ਗਿਆ ਤੈਨੂੰ?
ਬੱਚਾ ਸੌ ਦੀ ਆਈਸਕ੍ਰੀਮ ਪਸੰਦ ਨਹੀਂ ਆਈ ਜੀ।
ਪਸੰਦ ਨਹੀਂ ਆਈ? ਕਿੱਦਾਂ ਮੂੰਹ ਲਵੇੜਿਆ?
ਮੁੰਡੀ ਸਾਹਿਬ ਮੈਂ ਜਾਂਦੀ ਸੀ ਆਰਡਰ ਦਿੱਤਾ ਆ, ਕਹਿੰਦਾ ਮੈਂ ਖਾਣੀ ਨੀ।
ਹਾਂ,
ਕਹਿੰਦਾ ਮੈਂ ਚਾਕਲੇਟ ਖਾਣੀ। ਮੈਂ ਗੱਡੀ ਚ ਪੁੱਛਿਆ, ਮੈਂ ਕਿਹੜੀ ਕਹਿੰਦਾ ਚਾਕਲੇਟ।
ਤੇ ਤੈਂ ਖਾਣੀ? ਤੈਂ ਖਾਣੀ?
ਹਾਂਜੀ, ਨਹੀਂ ਮੈਂ, ਹਾਂਜੀ ਤੁਸੀਂ ਹਾਂ, ਚਲੋ ਅੱਧੀ ਅੱਧੀ ਕਰ।
ਮੈਂ ਲੈ ਕੇ ਆਵਾਂ ਅੱਧੀ ਖਾ ਲਈ ਪਤਾ ਨਹੀਂ। ਆਪਾਂ ਨੇ ਵੀ ਲੈ ਲਈ ਮਿੱਤਰੋ ਆਈਸਕ੍ਰੀਮ। ਮੈਂ ਦਿੱਤੀ ਹੈ ਕਿੰਦਰ ਵਾਲੀ, ਓਨਲੀ ਕਿੰਦਰ।
ਚਾਕਲੇਟ ਡਿੱਗੀ ਹੋਈ ਹੈ। ਇੱਕ ਚਾਕਲੇਟ ਡਿੱਗੀ ਹੋਈ
ਹੈਂ ਹੂੰ
ਉਹ ਮਿੱਠਾ ਹੋ ਜਾਣਾ ਇਹ। ਉਹ ਮਿੱਠਾ ਹੋ ਜਾਣਾ।
ਮੈਂ ਅੱਧੀ ਖਾਣੀ, ਅੱਧੀ ਤੁਸੀਂ ਖਾ ਲਿਓ। ਤੇ ਖਾਣੀ ਆ?
ਹੈ।
ਖਾਣੀ ਆ? ਨਹੀਂ ਬਚ ਗਈ, ਖਾ ਲੇਗਾ ਪਟਨ ਦੀ।
ਅੱਧੇ ਹੀ ਆਣੀ ਆ।
ਲੈ ਜਾ।
ਬੋਬ।
ਇਹ ਇੱਧਰ ਹੀ ਫੜਾਓ।
ਦੇਖੋ ਹੱਥ ਕਿਵੇਂ ਲਵੇੜੇ ਨਿਆਣਿਆਂ ਨੇ।
ਹੈ। ਚਾਕਲੇਟ।
ਨਿਆਣਿਆਂ ਦੀ ਮਾਂ ਨੇ ਮਤਲਬ ਬੇਟੀ ਬੇਟੋ ਆ ਦੇਖ
ਹਾਂਜੀ, ਮੈਂ ਤੁਹਾਨੂੰ ਖਵਾਉਂਦੀ ਸੀਗੀ ਤਾਂ ਲਈ।
ਹੈ ਥਾਈ ਦਿਲ ਦਾ ਸਾਫ ਪਈ ਮੈਂ ਦਿਲ ਨੇ ਕੁਲਫੀ ਖੋਰਨ ਤੋਂ ਪਹਿਲਾਂ ਮੈਂ ਖਾ ਲਈ।
ਆ ਗਿਆ, ਆ ਗਿਆ।
ਤੂੰ ਤਾਂ ਇਧਰ ਮੈਂ
ਉਹ ਇੰਨਾ ਕੁ ਤਾਂ ਆਪਣੇ ਦੇਖੀ ਤੇ ਕੱਪੜੇ ਸਾਫ ਕੱਪੜੇ।
ਹਾਂ ਮਾੜਾ ਹੈ ਕੱਪੜਾ ਤੇਰਾ ਭਲਾ ਹੋਇਆ ਤੇ ਮੰਮੀ ਬਲੌਗ ਦੇਖੂਗੀ, ਗਾਲਾਂ ਕੱਢੂ ਤੈਨੂੰ।
ਇਹ ਨਾ ਮੰਮਾ ਵਲੌਗ ਦੇਖਿਓ ਅਰੇ
ਕਹੀਂ ਕਹੀਂ ਕਰਵਾ, ਕਹੀਂ ਮਾੜਾ ਕਹੀਂ ਮਾੜਾ।
ਹੈ ਵਲੌਗ ਦੇਖੋ, ਆ ਦੇਖੋ, ਇਹਦੀ ਆਦੀ ਸ਼ਕਲ ਦੇਖੋ, ਇਹਨੇ ਆਈਸਕ੍ਰੀਮ ਖਾਧੀ ਆ। ਬਲੌਗ ਦੇਖਿਓ, ਇਹਨੂੰ ਦੇਖੋ।
ਇਹਦੇ ਹੋਰ ਗੱਲ ਹੈ, ਜੇ ਦੰਦ ਮੁਰਲੇ ਹੁੰਦੇ ਨਾ ਇਹ ਵੀ ਲਿਬੜੇ ਹੋਣੇ ਸੀਗੇ, ਹੁਣ ਹੈ ਨਹੀਂ ਨਾ ਮੁਰਲੇ, ਲਿਬੜੇ ਨਹੀਂ ਹੈਗੇ ਨਾ, ਹਨਾ?
ਉਰੇ ਤਾਂ ਲਿਪਟਿਆ ਹੋਇਆ ਤਾਂ ਤੇ ਦੰਦ।
ਹੂੰ
ਆਈਸਕ੍ਰੀਮ ਕਾਹਦੀ ਖਾਣੀ, ਇੱਕ ਤਾਂ ਹਵਾ ਚੱਲ ਰਹੀ, ਇੱਕ ਗਰਮ।
ਤੇਰੇ ਸਾਰਾ ਮੂੰਹ ਲਿਬੜੇ ਤਾਰੇ।
ਤੁਹਾਡਾ ਵੀ ਸਾਰਾ ਹੀ ਹੈ ਜੀ।
ਹਾਂ ਨਹੀਂ ਯਾਰ,
ਹਾਂਜੀ, ਆਹ ਦੇਖੋ, ਹੈਗਾ ਹੈਗਾ, ਆਹ ਦੇਖੋ ਜੀ, ਹੈਗਾ, ਸਾਫ਼ ਨਹੀਂ ਕਰਨਾ ਇਹਦੇ ਕਰ ਤਾਂ ਦੋ। ਇੱਕ ਤਾਂ ਬੱਚੇ,
ਬਣ ਗਿਆ ਸਾਫ ਹੈ, ਸਾਫ ਮੂੰਹ ਤੇ ਚੱਟ ਲਾ
ਉਲਟਾ ਬੋਏ।
ਇੱਕ ਤਾਂ ਗਰਮੀ ਇੰਨੀ ਜ਼ਿਆਦਾ ਹੈ।
ਗੁਰਬਾਜ ਆ, ਚੱਟ ਲਾ ਇੱਧਰ ਆ, ਚੱਟ ਲਾ
ਉਲਟਾ ਵਾ।
ਹਾਂਜੀ, ਸਾਫ਼ ਹੈ, ਸਾਫ਼ ਹੈ, ਸਾਫ਼ ਹੈ।
ਜੀ ਮਾਰੇ
ਤਾ ਵਾ।
ਇੱਕ ਤਾਂ ਗਰਮੀ ਇੰਨੀ ਜ਼ਿਆਦਾ, ਇੱਕ ਹਵਾ ਚੱਲ ਰਹੀ ਹੈ। ਬੱਚਿਆਂ ਨੇ ਦੋ ਆਈਸਕ੍ਰੀਮਾਂ ਫੜੀਆਂ ਵੀ, ਇੱਕ ਉੱਥੇ ਹੀ ਢੇਰੀ ਕਰਕੇ ਸੁੱਟਤੀ ਉੱਥੇ ਹੀ।
ਛੇਤੀ ਨਿਕਲਦੀ ਹੈ।
ਇਹਦੀ ਫੜੀ ਮੈਂ ਪੁੱਤ ਤੇਰੀ ਵੀ ਡਿੱਗ ਜਾਣੀ, ਤੂੰ ਫਟਾਫਟ ਚੱਲ ਬੈਠ ਤੇ ਇੱਥੇ ਬਿਠਾ ਕੇ ਹਵਾ ਚੱਲਦੀ ਸੀ ਉਹ ਸਾਰਾ ਚਾਕਲੇਟ ਕੱਪੜਿਆਂ ਤੇ ਪੈ ਗਿਆ।
ਹਵਾ ਨਾਲ, ਗਰਮ ਹਵਾ ਨਾਲ ਛੇਤੀ ਪਿਘਲ ਜਾਂਦੀ ਹੈ।
ਹਾਂਜੀ।
ਤੇ ਮਿੱਤਰੋ, ਆਪਾਂ ਆਪਣੇ ਸ਼ਹਿਰ 'ਚ ਪਹੁੰਚ ਗਏ ਹਾਂ ਹੁਣ ਘੁੰਮ ਘੁਮਾ ਕੇ। ਬੱਚਿਆਂ ਨੇ ਚਾਕਲੇਟ ਖਾ ਲਈ ਆ ਤੇ ਕੇਕ ਸ਼ਾਮ ਨੂੰ ਖਾਣਗੇ ਤੇ ਆਪਾਂ ਨੂੰ ਘਰ ਚੱਲਦੇ ਹਾਂ, ਘਰ ਜਾ ਰੈਸਟ ਰੁਸਟ ਕਰਦੇ ਆ। ਸਮਾਂ ਵੀ ਕਾਫੀ ਹੋ ਗਿਆ, 4 ਵੱਜ ਗਏ ਨੇ। ਤੇ ਵਲੌਗ ਇੱਥੇ ਆਪਾਂ ਆਪਣਾ ਅੱਜ ਆਪਣੀ ਜਲਾਤੀ ਉੱਤੇ ਬੰਦ ਕਰਦੇ ਆ। ਤੇ ਜੇ ਤੁਹਾਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਹਾਲੇ ਤੱਕ ਨਹੀਂ ਕੀਤਾ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।